ਸਾਰੇ ਮੀਡੀਆ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਤੇ ਇਸ ਵਕਤ ਬਹੁਤ ਬੁਰੀ ਤਰ੍ਹਾਂ ਨਾਲ ਫਲੱਡਸ ਦਾ ਕਹਿਰ ਮਚਿਆ ਹੋਇਆ ਵਾ ਔਰ ਪਿਛਲੇ ਕਾਫੀ ਅਰਸੇ ਤੋਂ ਸਾਰੇ ਪੰਜਾਬ ਦੇ ਵਿੱਚ ਬਹੁਤ ਭਿਆਨਕ ਔਰ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਪੰਜਾਬ ਦੇ ਲੋਕਾਂ ਨੂੰ। ਜੇ ਮੈਂ ਅੱਜ ਦੀ ਇਸ ਆਪਣੀ ਮੀਟਿੰਗ ਨੂੰ ਦੋ ਹਿੱਸਿਆਂ 'ਚ ਵੰਡੂੰਗਾ। ਪਹਿਲਾਂ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹੜਾ ਕਿ ਤਕਰੀਬਨ ਸਾਰੇ ਪੰਜਾਬ ਨੂੰ ਪਤਾ ਜੋ ਹਾਲਾਤ ਨੇ, ਔਰ ਫਿਰ ਜੋ ਬਤੌਰ ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਵਜੋਂ ਜੋ ਸਾਡੀਆਂ ਸਰਕਾਰ ਦੇ ਕੋਲੋਂ ਔਰ ਕੇਂਦਰ ਸਰਕਾਰ ਦੇ ਕੋਲੋਂ ਮੰਗਾਂ ਨੇ, ਉਹਦੇ ਤੇ ਮੈਂ ਵਿਚਾਰ ਚਰਚਾ ਤੁਹਾਡੇ ਨਾਲ ਕਰੂੰਗਾ। ਪਹਿਲੀ ਗੱਲ ਤਾਂ ਸਭ ਤੋਂ ਅਫਸੋਸਨਾਕ ਗੱਲ ਜਿਹੜੀ ਹੈ ਕਿ ਪੰਜਾਬ ਅੱਜ ਦੀ ਡੇਟ ਵਿੱਚ ਇਕੱਲਾ ਹੀ ਤੇ ਅਲੱਗ ਥਲੱਗ ਪੈ ਗਿਆ ਸਾਰੇ ਦੇਸ਼ ਚੋਂ। ਸਾਰੇ ਦੇਸ਼ ਵਿੱਚੋਂ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਕੇਂਦਰ ਦੀ ਸਰਕਾਰ ਤੋਂ ਲੈ ਕੇ ਨੈਸ਼ਨਲ ਮੀਡੀਆ ਤੋਂ ਲੈ ਕੇ ਦੂਸਰੇ ਰਾਜਾਂ ਦੀਆਂ ਸਰਕਾਰਾਂ ਤੋਂ ਲੈ ਕੇ ਕਿਸੇ ਵਿਅਕਤੀ ਨੇ, ਕਿਸੇ ਸਰਕਾਰ ਨੇ ਪੰਜਾਬ ਦੇ ਹੱਕ ਵਿੱਚ ਹਾਅ ਦਾ ਨਾਰਾ ਨਹੀਂ ਮਾਰਿਆ, ਕੋਈ ਉਪਰਾਲਾ ਨਹੀਂ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਤੱਕ ਮਦਦ ਲੈ ਕੇ ਲੈ ਕੇ ਪਹੁੰਚ ਸਕੀਏ। ਮਦਦ ਤਾਂ ਬਹੁਤ ਦੂਰ ਦੀ ਗੱਲ ਹੈ। ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਦੇ ਵਿੱਚ ਆਏ ਭੁਚਾਲ ਲਈ ਜ਼ਿਆਦਾ ਵਰਿਡ ਨੇ। ਆਪਣੇ ਦੇਸ਼ ਦੇ ਉਸ ਸੂਬੇ ਦਾ ਜਿਹੜਾ ਸੂਬਾ ਸਭ ਤੋਂ ਉਪਜਾਊ ਇਸ ਦੇਸ਼ ਵਿੱਚ, ਸਭ ਜਿਹਨੂੰ ਆਪਾਂ ਕਹਿੰਦੇ ਕਿ ਇਹ ਸਾਡੀ ਫੂਡ ਗ੍ਰੈਨਰੀ ਆ, ਅੰਨਦਾਤਾ ਸੂਬਾ, ਜਿਹਦੇ ਬੱਚੇ ਅੱਜ ਦੇਸ਼ ਦੀਆਂ ਸਰਹੱਦਾਂ ਤੇ ਆਪਣੀਆਂ ਜਾਨਾਂ ਵਾਰ ਰਹੇ ਨੇ ਦੇਸ਼ ਦੀ ਪ੍ਰੋਟੈਕਸ਼ਨ ਲਈ, ਜਿਸ ਸੂਬੇ ਦੇ ਲੋਕਾਂ ਨੇ, ਬਹਾਦਰ ਪੰਜਾਬ ਦੇ ਲੋਕਾਂ ਨੇ ਇਸ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਹੋਵੇ, ਲੇਕਿਨ ਸਾਡੀ ਜਿਹੜੀ ਮੇਨ ਕੇਂਦਰ ਸਰਕਾਰ ਹੈ ਉਹਨੂੰ ਉਹਦੇ ਉਹਨੂੰ ਇਹ ਇਸ ਗੱਲ ਦਾ ਇਲਮ ਨਹੀਂਗਾ, ਇੱਕ ਟਵੀਟ ਤੱਕ ਵੀ ਨਹੀਂ ਕੀਤਾ, ਕੋਈ ਕਿਸੇ ਨੇ ਪੋਸਟ ਨਹੀਂ ਪਾਈ, ਕੋਈ ਵਿਚਾਰ ਸਾਂਝੇ ਨਹੀਂ ਕੀਤੇ, ਕੋਈ ਕੇਂਦਰ ਦੀ ਟੀਮ ਲੈਡ ਬਾਈ ਮਿਨਿਸਟਰਸ, ਜਿਹੜਾ ਕਿ ਇੱਕ ਯੂਜੂਅਲ ਸਿਸਟਮ ਹੁੰਦਾ ਸੀਗਾ, ਉਹ ਪੰਜਾਬ ਤੱਕ ਆਣ ਕੇ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਇਹਦਾ ਅਸੈਸਮੈਂਟ ਕਰੀਏ ਕਿ ਡੈਮੇਜ ਕਿੰਨਾ ਹੋਇਆ ਵਾ। ਆਹ ਤਾਂ ਹੋ ਗਈ ਜੀ ਜਿਹੜੀ ਬਿਲਕੁਲ I would say ਕਿ ਕੰਪਲੀਟ ਇਨਸੈਂਸਿਟਿਵਿਟੀ ਔਰ ਇੱਕ ਇਸ ਤਰ੍ਹਾਂ ਦਾ ਰਵੱਈਆ ਜਿਹੜਾ ਪੰਜਾਬ ਦੇ ਪ੍ਰਤੀ ਕੇਂਦਰ ਸਰਕਾਰ ਨੇ ਕੀਤਾ। ਹੁਣ ਅੱਜ ਉਹ ਸਾਡੀ ਆਪਣੀ ਸਰਕਾਰ ਜਿਹੜੀ ਭਗਵੰਤ ਮਾਨ ਦੀ, ਅਫਸੋਸ ਨਾਲ ਕਹਿਣਾ ਪੈਂਦਾ ਕਿ ਬੜੇ ਚਾਅ ਨਾਲ ਲੋਕਾਂ ਨੂੰ ਮਨਾਇਆ ਸੀਗਾ। ਔਰ ਇਹ ਜਿਹੜਾ ਹੜ੍ਹ ਆ, ਅਗਰ ਅਸੀਂ ਮੰਨ ਲੈਂਦੇ ਕਿ ਇਹਨਾਂ ਦੀ ਸਰਕਾਰ ਵਿੱਚ ਆ ਪਹਿਲੀ ਵਾਰ ਆਇਆ ਹੁੰਦਾ ਜਾਂ ਛੇ ਮਹੀਨੇ ਬਾਅਦ ਆਇਆ ਹੁੰਦਾ ਤਾਂ ਸ਼ਾਇਦ ਸਰਕਾਰ ਦੀ ਤਿਆਰੀ ਨਹੀਂ ਸੀ। ਇਹ ਹੜ੍ਹ ਦੋ ਹਜ਼ਾਰ ਤੇਈ ਵਿੱਚ ਆ ਚੁੱਕਾ ਵਾ, ਲਗਭਗ ਇਸੇ ਹੀ ਪੈਮਾਨੇ ਦਾ ਨੁਕਸਾਨ। ਉਦੋਂ ਸ਼ਾਇਦ ਉੱਨੀ ਜ਼ਿਲ੍ਹੇ ਪਾਣੀ 'ਚ ਡੁੱਬੇ ਰਹੇ ਨੇ, ਅੱਜ ਵੀ ਤਕਰੀਬਨ ਉੱਨੀ ਜ਼ਿਲ੍ਹੇ ਪਾਣੀ 'ਚ ਡੁੱਬੇ ਨੇ। ਅੱਜ ਛੇ ਲੱਖ ਏਕੜ ਪੰਜਾਬ ਦੀ ਫਸਲ ਖਰਾਬ ਹੋ ਚੁੱਕੀ ਆ। ਮਲਟੀਪਲ ਥਾਵਾਂ ਦੇ ਸਤਲੁਜ ਤੇ ਦਰਿਆ ਤੇ ਬਿਆਸ ਤੇ ਰਾਵੀ ਦੇ ਦਰਿਆਵਾਂ ਦੇ ਬੰਨ੍ਹ ਟੁੱਟ ਚੁੱਕੇ ਨੇ। ਇਹੀ ਗੱਲ ਦੋ ਹਜ਼ਾਰ ਤੇਈ ਚ ਵਾਪਰੀ ਸੀ।
ਦੂਜੀ ਵਾਰ ਹੜ੍ਹ ਆ ਗਿਆ, ਲੇਕਿਨ ਸਾਡੀ ਸਰਕਾਰ ਦੇ ਨਾ ਕੋਈ ਤਿਆਰੀ ਸੀਗੀ, ਨਾ ਉਹਨਾਂ ਦੇ ਕੋਲ ਕੋਈ ਪ੍ਰਬੰਧ ਹੈ ਤੇ ਨਾ ਉਹਨਾਂ ਨੇ ਫਲੱਡ ਪ੍ਰੋਟੈਕਸ਼ਨ ਦੀ ਕੋਈ ਪ੍ਰੀਕਾਸ਼ਨਰੀ ਮੈਜਰਸ ਹੈ। ਇਹ ਹਰ ਸਾਲ ਇੱਕ ਇਦਾਂ ਦਾ ਇੰਪੋਰਟੈਂਟ ਸਿਚੁਏਸ਼ਨ ਹੈ ਕਿ ਹਰ ਸਾਲ ਸਰਕਾਰ ਫਲੱਡਸ ਤੋਂ ਪਹਿਲਾਂ ਘੱਟੋ ਘੱਟ ਤਿੰਨ ਚਾਰ ਮਹੀਨੇ ਪਹਿਲਾਂ ਤਿਆਰੀ ਕਰਦੀ ਹੈ, ਬੰਨਾਂ ਨੂੰ ਮਜ਼ਬੂਤ ਕਰਦੀ ਹੈ, ਸਾਰੇ ਜਿਹੜੇ ਕੈਨਾਲਸ ਕਨਾਲਸ ਨੇ, ਜਿਹੜੀਆਂ ਵਹੀਆਂ ਨੇ ਸਾਡੀਆਂ, ਉਹਦੀ ਪ੍ਰੋਪਰ ਡੀਸਿਲਟਿੰਗ ਹੁੰਦੀ ਆ ਔਰ ਦੇਖਿਆ ਜਾਂਦਾ ਕਿ ਜਿਹੜੇ ਵੀਕ ਪੁਆਇੰਟਸ ਨੇ, ਜਿਵੇਂ ਸਾਡੇ ਹਾਲਾਤ ਹਲਕਾ ਹਲਕਾ ਭੁਲੱਥ ਵਿੱਚ ਉੱਨੀ ਸੌ ਅਠਾਨਵੇਂ ਵਿੱਚ ਸਾਡੀ ਤੁੱਸੀ ਦਾ ਦਰਿਆ ਦਾ ਬੰਨ ਤਿੰਨ ਪੁਆਇੰਟਸ ਤੋਂ ਟੁੱਟਿਆ ਸੀਗਾ ਉੱਨੀ ਸੌ ਅਠਾਨਵੇਂ ਵਿੱਚ, ਹੋਰ ਪੰਜਾਬ ਵਿੱਚ ਤੇਈ ਵਿੱਚ, ਦੋ ਹਜ਼ਾਰ ਤੇਈ ਜਿਹੜੇ ਟੁੱਟੇ ਸੀ, ਸਭ ਨੂੰ ਪਤਾ ਸਰਕਾਰ ਨੂੰ ਕਿ ਆਹ ਵੀਕ ਪੁਆਇੰਟਸ ਆ। ਕਿਸੇ ਨੇ ਕੋਈ ਮੀਟਿੰਗ ਨਹੀਂ ਲਈ, ਕੋਈ ਤਿਆਰੀ ਨਹੀਂ ਕੀਤੀ, ਕੋਈ ਕੋਗਨੀਜੈਂਸ ਨਹੀਂ ਲਈ। ਔਰ ਜਿਹੜਾ ਡੈਮਸ ਦਾ ਸਿਸਟਮ ਹੈ, ਉਹ ਮੈਂ ਕੇਂਦਰ ਸਰਕਾਰ ਦੇ ਉੱਤੇ ਬਹੁਤ ਵੱਡਾ ਇਲਜ਼ਾਮ ਜਾਂਦਾ ਵਾ। ਉਹਦੇ ਚ ਭਗਵੰਤ ਸਰਕਾਰ ਦੀ ਨਲਾਇਕੀ ਆ, ਇਹਦੀ ਫੁਲਿਸ਼ਨੈਸ ਆ। ਕੇਂਦਰ ਸਰਕਾਰ ਤੇ ਇਲਜ਼ਾਮ ਜਾਂਦਾ ਕਿ ਜਿਹੜੇ ਸਾਡੇ ਡੈਮਸ ਨੇ, ਭਾਖੜਾ ਡੈਮ ਹੈ, ਪੌਂਗ ਦਾ ਡੈਮ ਹੈ, ਥੀਨ ਡੈਮ ਹੈ, ਜਾਂ ਜਿਹੜੇ ਡੈਮਸ ਭਾਖੜਾ ਬੀਬੀਐਮਬੀ ਦੇ ਕੰਟਰੋਲ 'ਚ ਨੇ, ਜਦ ਤੁਹਾਨੂੰ ਪਤਾ, ਜਦ ਸਾਡੀ ਆਈਐਮਡੀ, ਜਿਹੜੀ ਸਾਡਾ ਮੈਟਰੋਲੋਜੀਕਲ ਡਿਪਾਰਟਮੈਂਟ ਹੈ, ਜਦੋਂ ਤੁਹਾਨੂੰ ਪਹਿਲਾਂ ਵਾਰਨ ਕਰ ਰਿਹਾ ਕਿ ਐਤਕੀ ਬੜੇ ਹੈਵੀ ਰੇਨਫਾਲ ਦੇ ਆਸਾਰ ਨੇ ਤੇ ਤੁਸੀਂ ਡੈਮਸ ਦਾ ਪਾਣੀ ਜਿਹੜਾ ਵਾ ਉਹਨੂੰ ਆਪਣੇ ਕੰਟਰੋਲ 'ਚ ਰੱਖਣਾ ਵਾ, ਲੇਕਿਨ ਜਦੋਂ ਲੋੜ ਸੀ, ਗਰਮੀ ਵਿੱਚ ਜਦੋਂ ਝੋਨੇ ਦੀ ਫਸਲ ਲੱਗਣੀ ਸੀ ਜਾਂ ਕਣਕ ਦੀ ਫਸਲ ਦਾ ਸਮਾਂ ਸੀਗਾ, ਉਦੋਂ ਪਾਣੀ ਪ੍ਰੋਪਰਲੀ ਰਿਲੀਜ਼ ਨਹੀਂ ਕੀਤਾ ਗਿਆ, ਜਿਹਦੇ ਕਰਕੇ ਡੈਮਸ ਦਾ ਲੈਵਲ ਆਲਰੇਡੀ ਬਹੁਤ ਹਾਈ ਸੀ। ਜਿਵੇਂ ਕਿ ਹੁਣ ਅੱਜ ਭਾਖੜਾ ਦਾ ਡੈਮ ਦਾ ਲੈਵਲ ਹੈਗਾ ਅਪਰੋਕਸੀਮੇਟਲੀ ਐਟ ਸੋਲਾਂ ਸੌ ਪਲੱਸ ਫੀਟ, ਜਿਹੜਾ ਕਿ ਉਹਦਾ ਫੁੱਲੈਸਟ ਲੈਵਲ ਹੈ। ਔਰ ਉਹ ਡੈਮਸ ਦੇ ਲੈਵਲ ਨੂੰ ਨਾ ਕੰਟਰੋਲ ਕਰਕੇ ਜਦੋਂ ਪਿੱਛੇ ਬਾਰਿਸ਼ ਹੋਈ ਪਹਾੜਾਂ ਵਿੱਚ, ਹਿਮਾਚਲ ਵਿੱਚ, then sudden release of water has caused this colossal damage in Punjab. ਇਹ ਕੋਈ ਕਿਸੇ ਤਰ੍ਹਾਂ ਦੀ ਕੁਦਰਤੀ ਆਫਤ ਨਹੀਂ, ਭਗਵੰਤ ਮਾਨ ਝੂਠ ਬੋਲਦਾ ਵਾ। ਇਹ ਹੰਡਰਡ ਪਰਸੈਂਟ ਮੈਨ ਮੇਡ ਡਿਜ਼ਾਸਟਰ ਹੈ। ਇਹਨਾਂ ਦੀ ਗਲਤੀਆਂ ਨਾਲ ਇਹ ਸਾਰਾ ਕੁਝ ਹੋਇਆ ਵਾ। ਆਪ ਕਿੰਨੀ ਬਾਰਿਸ਼ ਪਈ ਆ, ਪੰਜਾਬ ਬਾਰਿਸ਼ ਨੂੰ ਸਮਾ ਸਕਦਾ, ਠੀਕ ਹੈ। ਸਾਡੇ ਸ਼ਹਿਰ ਚੋਕ ਹੋ ਜਾਂਦੇ ਨੇ, ਸਾਡੇ ਮਾੜੇ ਮੋਟੇ ਜਿਹੜੇ ਉੱਥੇ ਨਾਲੇ ਨੂਲੇ ਨੇ ਉਹ ਭਰ ਜਾਂਦੇ ਨੇ, ਪਿੰਡਾਂ 'ਚ ਪਾਣੀ ਆ ਜਾਂਦਾ। ਲੇਕਿਨ ਇਹ ਜਿਹੜਾ ਹੜ੍ਹ ਆਇਆ ਵਾ, ਇਹ ਬੇਸਿਕਲੀ ਦਰਿਆ ਦਰਿਆਵਾਂ ਵਿੱਚ ਬਹੁਤ ਵਧੇਰੇ ਪਾਣੀ ਜਦੋਂ ਡੈਮਸ ਤੋਂ ਛੱਡਿਆ ਗਿਆ ਔਰ ਜਦੋਂ ਉਹ ਪਾਣੀ ਬਾਹਰ ਆਣ ਕੇ ਡੈ ਤੁਸੀਂ ਜਿਹੜੇ ਦਰਿਆਵਾਂ ਦੇ ਬੰਨ ਸੀ ਕਈ ਜਗ੍ਹਾ ਤੋਂ ਟੁੱਟ ਗਏ ਰੈਂਡਮਲੀ, ਤੇ ਉੱਥੋਂ ਫਿਰ ਉਹਨੇ ਬਾਹਰ ਬਹੁਤ ਨੁਕਸਾਨ ਕੀਤਾ। ਸਾਡੇ ਭੁਲੱਥ ਕੱਲਾ ਜਿਹੜਾ ਕਨਸਟੀਟੂਐਂਸੀ ਆ, ਉਹਦਾ ਪੰਜਾਹ ਕਿਲੋਮੀਟਰ ਤੋਂ ਜ਼ਿਆਦਾ ਨਾਲ ਹਲਕਾ ਬਿਆਸ ਦਰਿਆ ਦੇ ਨਾਲ ਉਹਦੀ ਬਾਉਂਡਰੀ ਲੱਗਦੀ ਆ।
ਔਰ ਜਿੰਨੀ ਫਸਲ ਮੰਡ ਖੇਤਰ ਦੇ ਅੰਦਰ, ਜਿਹੜਾ ਕੈਚਮੈਂਟ ਏਰੀਆ ਦਰਿਆ ਦਾ, ਚਾਹੇ ਉਹ ਸਤਲੁਜ ਦਾ ਜਾਂ ਬਿਆਸ ਦਾ ਜਾਂ ਰਾਵੀ ਦਾ, ਉਹ ਹੰਡਰਡ ਪਰਸੈਂਟ ਡਿਸਟਰੋਇਡ ਹੈ। ਜਿੱਥੇ ਜਿੱਥੇ ਅਜਨਾਲੇ ਤੋਂ ਲੈ ਕੇ, ਦੀਨਾ ਨਗਰ ਤੋਂ ਲੈ ਕੇ, ਗੁਰਦਾਸਪੁਰ ਤੋਂ ਲੈ ਕੇ ਡਾਊਨ ਤਰਨ ਤਾਰਨ ਪੱਟੀ ਤੋਂ ਲੈ ਕੇ ਫਾਜ਼ਿਲਕਾ, ਅਬੋਹਰ ਘੁੰਮ ਕੇ ਉੱਤੋਂ ਦੀ ਆਣ ਕੇ ਪਟਿਆਲਾ ਜ਼ਿਲ੍ਹੇ 'ਚ ਘੱਗਰ ਦਰਿਆ ਜਾਂ ਜਿੱਥੇ ਵੀ ਕਿਤੇ ਜਿਹੜਾ ਡੈਮੇਜ ਬੰਨ ਟੁੱਟਣ ਤੋਂ ਬਾਅਦ ਹੋਇਆ ਵਾ, ਉਹ ਅਨਮੇਜਰੇਬਲ ਹੈ। ਬਹੁਤ ਜ਼ਿਆਦਾ ਨੁਕਸਾਨ ਹੈ। ਤੁਸੀਂ ਅੰਦਾਜ਼ਾ ਆਪ ਲਾ ਸਕਦੇ ਹੋ ਕਿ ਅਗਰ ਛੇ ਲੱਖ ਏਕੜ ਹੀ ਲਾ ਕੇ ਚੱਲੀਏ, ਜਿਹੜੀ ਕਿ ਹਲੇ ਪ੍ਰੀਲਿਮਿਨਰੀ ਰਿਪੋਰਟਸ ਹੈ, ਤੇ ਅੱਸੀ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਤਾਂ ਝੋਨਾ ਖੜਾ ਜੀ ਲੋਕਾਂ ਦਾ। ਇੱਕ ਲੱਖ ਤੋਂ ਉੱਤੇ ਜ਼ਿਆਦਾ ਕਮਾਦ ਦੀ ਫਸਲ ਪੱਕੀ ਖੜੀ ਹੈ। ਤੁਸੀਂ ਲਾ ਲਓ ਇਹ according to me this entire damage to the crops, to the livestock, to the lives and to the property, ਘਰਾਂ ਘਰਾਂ ਨੂੰ, ਇਹ ਘੱਟੋ ਘੱਟ ਨਹੀਂ ਤਾਂ ਪੰਜਾਬ ਦੇ ਵਿੱਚ ਸਹੀ ਅਸੈਸਮੈਂਟ ਲਾਊਗਾ ਤਾਂ ਇਹ ਵੀਹ ਹਜ਼ਾਰ ਕਰੋੜ ਰੁਪਏ ਤੋਂ ਉੱਤੇ ਨੁਕਸਾਨ ਹੈ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ। ਤੇ ਮੁਆਵਜ਼ਾ ਕੀ ਦੇ ਰਹੀ ਸਰਕਾਰ? ਜਿਹੜਾ ਪਿਛਲੇ ਕੁਝ ਦੋ ਹਜ਼ਾਰ ਤੇਈ ਵਿੱਚ ਜਿਹੜਾ ਜਿਹੜਾ ਕਹਿੰਦਾ ਸੀ ਹਰ ਮੁਰਗੀ ਬੱਕਰੀ ਦਾ ਦਊਂਗਾ, ਕਿੰਨਾ ਮੁਆਵਜ਼ਾ ਦਿੱਤਾ? ਅਠਾਹਠ ਸੌ ਰੁਪਈਆ ਕਿੱਲਾ, ਜਿਹੜਾ ਕਿ ਬਹੁਤ ਮਾਮੂਲੀ ਜਿਹੀ ਪਰਸੈਂਟੇਜ ਲੋਕਾਂ ਨੂੰ ਮਿਲਿਆ, ਬਹੁਤ ਮਾਮੂਲੀ ਨੂੰ। ਔਰ ਉਹਦੇ ਵਿੱਚ ਫਿਰ ਪਟਵਾਰੀਆਂ ਨੇ, ਰੈਵਨਿਊ ਸਟਾਫ ਨੇ, ਤਹਿਸੀਲਦਾਰਾਂ ਨੇ ਕੱਟ ਮੰਗਣਾ, ਪੈਸੇ ਮੰਗਣੇ, ਆਹ ਮੁਆਵਜ਼ਾ ਜੀ। ਔਰ ਅੱਜ ਝੋਨੇ ਦੀ ਫਸਲ ਵਿੱਚ ਸਾਰੇ ਕਿਸਾਨ ਬੈਠੇ ਨੇ, ਸਾਡੇ ਕਿਸਾਨ ਕਾਂਗਰਸ ਦੇ ਪ੍ਰਧਾਨ ਸਾਹਿਬ ਬੈਠੇ ਨੇ, ਮਿੱਠਾ ਕਿਰਨਜੀਤ ਸਿੰਘ ਸੰਧੂ ਸਾਹਿਬ, ਤੇ ਹੋਰ ਕਪੂਰਥਲਾ ਦੇ ਪ੍ਰਧਾਨ ਬੈਠੇ ਨੇ, ਜਲੰਧਰ ਦੇ ਪ੍ਰਧਾਨ ਬੈਠੇ ਨੇ, ਮੁਕੇਰੀਆਂ ਤੋਂ ਆਏ ਨੇ ਇਹ ਔਰ ਅੰਮ੍ਰਿਤਸਰ ਤੋਂ ਆਏ ਨੇ। ਇਹ ਤੁਸੀਂ ਲਾ ਲਓ ਇਹਨਾਂ ਨੂੰ ਪੰਜ ਹਜ਼ਾਰ ਤਾਂ ਸਾਡੀ ਘੱਟੋ ਘੱਟ ਝੋਨੇ ਦੀ ਫਸਲ ਦੀ ਲਵਾਈ ਆ। ਸੋ you can imagine ਕਿ ਕਿੰਨਾ ਇੱਕ ਕੋਝਾ ਮਜ਼ਾਕ ਹੈਗਾ ਵਾ। ਅੱਛਾ, ਹੁਣ ਬੰਨ ਟੁੱਟੇ ਨੇ, ਕਿੱਥੇ ਹੈ ਗਵਰਨਮੈਂਟ ਪੰਜਾਬ ਦੀ, ਜਿਹੜੀ ਏਡੀਆਂ ਏਡੀਆਂ ਗੱਲਾਂ ਕਰਦੇ ਸੀ ਕਿ ਸਾਡਾ ਖਜ਼ਾਨਾ ਭਰਿਆ ਪਿਆ, ਅਸੀਂ ਰੰਗਲਾ ਪੰਜਾਬ ਬਣਾਤਾ? ਜਦੋਂ ਬੰਨ ਟੁੱਟਦਾ ਤੇ ਗਵਰਨਮੈਂਟ ਦੀ ਕੋਈ ਮੈਕੈਨਿਜ਼ਮ ਤਿਆਰ ਨਹੀਂ ਸੀਗਾ। ਫਲੱਡ ਪ੍ਰੋਟੈਕਸ਼ਨ ਵਰਕਸ ਦਾ ਹਿੱਸਾ ਇਰੀਗੇਸ਼ਨ ਡਿਪਾਰਟਮੈਂਟ, ਡਰੇਨੇਜ ਡਿਪਾਰਟਮੈਂਟ ਕਿੱਥੇ ਨੇ? ਕੀ ਇਹਨਾਂ ਦੇ ਕੋਲ ਕੋਈ ਮਸ਼ੀਨਰੀ, ਕੋਈ ਇਹਨਾਂ ਦੇ ਕੋਲ ਅਰਥ ਵਰਕ, ਇਹਨਾਂ ਦੇ ਕੋਲ ਕੋਈ ਇਸ ਤਰ੍ਹਾਂ ਦਾ ਪਲਾਨ ਤਿਆਰ ਨਹੀਂ ਸੀਗਾ ਕਿ ਅਗਰ ਬੰਨ ਟੁੱਟਿਆ ਤਾਂ we will plug it again immediately? ਸਾਰਾ ਪਲੱਗਿੰਗ ਜਿਹੜੀ ਆ ਬੰਨਾਂ ਦੀ, ਉਹ ਆਪ ਕਿਸਾਨਾਂ ਨੇ ਔਰ ਖੇਤ ਮਜ਼ਦੂਰਾਂ ਨੇ, ਪੰਜਾਬ ਦੇ ਬਹਾਦਰ ਲੋਕਾਂ ਨੇ ਆਪ ਮੁਹਾਰੇ ਕੀਤੀ ਆ। ਮੇਰੀ ਕਨਸਟੀਟੂਐਂਸੀ ਵਿੱਚ ਤਿੰਨ ਵੀਕ ਪੁਆਇੰਟ ਸੀਗੇ, ਆਪੇ ਹੀ ਲੋਕਾਂ ਨੇ ਮਨਸੂਰਵਾਲ ਬੇਟ ਢਿਲਵਾਂ ਦੇ ਵਿੱਚ ਜਾ ਕੇ ਕਾਲ ਦੇ ਕੇ ਤੇ ਉਹਨਾਂ ਬੰਨਾਂ ਨੂੰ ਆਪ ਮਜ਼ਬੂਤ ਕੀਤਾ। ਤੁਸੀਂ ਦੇਖਿਆ ਸਤਲੁਜ ਦੇ ਨੇੜੇ ਸ਼ਾਹਕੋਟ ਦੇ ਏਰੀਏ 'ਚ ਜਾਂ ਫਾਜ਼ਿਲਕਾ ਜਾਂ ਉਧਰਲੇ ਪਾਸੇ ਪੰਜ ਪੰਜ ਛੇ ਛੇ ਸੱਤ ਸੱਤ ਕਿਲੋਮੀਟਰ ਬੰਨ ਲੋਕੀ ਆਪ ਬਣਾਈ ਜਾਂਦੇ। ਫਿਰ ਗਵਰਨਮੈਂਟ ਦਾ ਫਾਇਦਾ ਕੀ ਤੇ ਗਵਰਨਮੈਂਟ ਹੈ ਕਿੱਥੇ ਆ? ਬਹੁਤ ਸੋਹਣਾ ਇੱਕ ਪਲਵਾਈ ਸਿਨਹਾ ਹੈਗੇ ਨੇ, she is a very independent journalist, ਉਹਦੇ ਟਵਿੱਟਰ ਹੈਂਡਲ ਤੇ ਜਾ ਕੇ ਦੇਖੋ ਤੁਸੀਂ। ਉਹ ਕਹਿੰਦੀ ਕਿ ਜੇ ਪੰਜਾਬ ਦੇ ਲੋਕਾਂ ਨੇ ਆਪਣੇ ਮਰਿਆਂ ਨੂੰ ਵੀ ਆਪ ਚੱਕਣਾ ਵਾ ਤੇ ਆਪਣੀ ਫਸਲ ਦਾ ਨੁਕਸਾਨ ਵੀ ਆਪ ਝੱਲਣਾ ਵਾ ਤੇ ਆਪਣੇ ਬੰਨ ਵੀ ਆਪ ਬਣਾਉਣੇ ਨੇ ਤੇ ਘਰ ਵੀ ਆਪ ਠੀਕ ਕਰਨੇ ਨੇ, ਤੇ ਫਿਰ ਸਰਕਾਰ ਟੈਕਸ ਕਿਉਂ ਲੈਂਦੀ ਆ ਉਹਨਾਂ ਤੋਂ, ਪੰਜਾਬ ਦੇ ਲੋਕਾਂ ਤੋਂ? ਅਸੀਂ ਟੈਕਸ ਦਿੰਦੇ ਆ, ਅਸੀਂ we are paying tax on every smallest item available. ਸਾਬਣ ਤੇਲ ਤੋਂ ਲੈ ਕੇ ਡੀਜ਼ਲ ਪੈਟਰੋਲ ਤੋਂ ਲੈ ਕੇ ਮਲਟੀਪਲ ਟੈਕਸੇਸ਼ਨ ਵਿੱਚ ਪੰਜਾਬ ਦੇ ਲੋਕ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਬੇਤਹਾਸ਼ਾ ਟੈਕਸ ਦਿੰਦੇ। ਪਰ ਜਦੋਂ ਸਾਡੀ ਵਾਰੀ ਆਈ ਹੈ ਲੈਣ ਦੀ, ਮੰਗਣ ਦੀ, ਤਾਂ ਸਾਨੂੰ ਕਹਿੰਦੇ ਜੀ ਅਠਾਹਠ ਸੌ ਰੁਪਈਆ ਤੁਸੀਂ ਲੈ ਲਓ ਬਸ। ਅਗਰ ਸਰਕਾਰ ਨੇ ਪਹਿਲਾਂ ਤਿਆਰੀ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਪੰਜਾਬ ਦਾ ਇਹ ਵੱਡਾ ਨੁਕਸਾਨ, ਇਹ ਪੰਜਾਬ ਦੇ ਗਵਰਨਮੈਂਟ ਦੀ ਬਹੁਤ ਵੱਡੀ ਜ਼ਿੰਮੇਵਾਰੀ ਫੇਲੀਅਰ ਹੋਈ ਆ, ਅਟਰ ਫੇਲੀਅਰ। ਔਰ ਫਿਰ ਭਗਵੰਤ ਮਾਨ ਪਹਿਲਾਂ ਤਾਂ ਤਾਮਿਲਨਾਡੂ ਫਿਰਦੇ ਫਿਰਦੇ ਰਹੇ ਜੀ ਭਾਈ ਸਾਹਿਬ, ਇੱਥੇ ਇੱਕ ਦਿਨ ਆਏ ਤੇ ਮੈਂ ਹੈਲੀਕਾਪਟਰ ਤਾਂ ਮੇਰਾ ਨਿਗਾ, ਇਹ ਤਾਂ ਲੋਕਾਂ ਦਾ। ਹੈਲੀਕਾਪਟਰ ਨੂੰ ਲੋਕਾਂ ਨੇ ਸਿਰ 'ਚ ਮਾਰਨਾ, ਹੈਲੀਕਾਪਟਰ ਕੀ ਕਰ ਸਕਦਾ? ਹੈਲੀਕਾਪਟਰ ਕੀ ਹੁੰਦਾ? And and it's it's a passenger helicopter, it is not a helicopter which is meant for emergency services. ਨਾ ਕਿਸੇ ਨੂੰ ਇਵੈਕੂਏਟ ਕਰ ਸਕਦਾ, ਨਾ ਕਿਤੇ ਉਹ ਲੋਕਾਂ ਦੇ ਕੋਈ ਹੋਰ ਮਦਦ ਕਰ ਸਕਦਾ। ਐਵੇਂ ਦਿਖਾਵੇ ਵਾਸਤੇ ਛੋਟੇ ਛੋਟੇ ਪੈਕੇਟ ਸੁੱਟਦੇ। ਤੁਸੀਂ ਪੰਜ ਸੱਤ ਸੌ ਹਜ਼ਾਰ ਫੁੱਟ ਤੋਂ ਪੈਕੇਟ ਸੁੱਟੋਗੇ ਆਟੇ ਦਾ ਤਾਂ ਤੁਹਾਨੂੰ ਲੱਗਦਾ ਕਿ ਜ਼ਮੀਨ ਤੇ ਲੱਭੇਗਾ? ਇੱਕ ਥੀਏਟ੍ਰਿਕਲ ਡਰਾਮਾ ਖੇਡਿਆ ਗਿਆ। ਅੱਛਾ, ਉਹ ਡਰਾਮਾ ਬੰਦ ਨਹੀਂ ਕਰ ਰਹੀ ਆਮ ਆਦਮੀ ਪਾਰਟੀ। ਕੱਲ ਉਹਨਾਂ ਨੇ ਇੱਕ ਫਿਰ ਸਕ੍ਰਿਪਟ ਤਿਆਰ ਕੀਤੀ, ਸਟੋਰੀ, ਇੱਕ ਔਰਤ ਲਿਆਂਦੀ ਗਈ ਜਿਹਨੂੰ ਹੜ੍ਹ ਪੀੜਤ ਦਾ ਰੋਲ ਦਿੱਤਾ ਗਿਆ, ਇੱਧਰੋਂ ਭਗਵੰਤ ਮਾਨ ਨੂੰ ਦਿੱਤਾ ਕਿ ਤੂੰ ਦੋਨੋਂ ਜੱਫੀ ਪਾ ਕੇ ਇੱਕ ਦੂਜੇ ਨਾਲ ਰੋ ਰਹੇ ਨੇ, ਪੰਜਾਬ ਦਾ ਮੁੱਖ ਮੰਤਰੀ ਫਰਜ਼ੀ ਹੰਝੂ ਬਹਾ ਰਿਹਾ ਵਾ। ਕੀ ਪੰਜਾਬ ਦੇ ਮੁੱਖ ਮੰਤਰੀ ਐਡਾ, ਪਹਿਲੀ ਗੱਲ ਤਾਂ ਐਡਾ ਨਿਹੱਥਾ ਤੇ ਐਡਾ ਕਮਜ਼ੋਰ ਤੇ ਐਡਾ ਕਮ ਦਿਲਾ ਵਾ ਕਿ ਉਹ ਇੱਕ ਔਰਤ ਨੂੰ ਦੇਖ ਕੇ ਤੇ ਰੋਣਾ ਸ਼ੁਰੂ ਕਰ ਦੇਵੇਗਾ? ਫਿਰ ਕਾਹਦਾ ਮੁੱਖ ਮੰਤਰੀ? ਫਿਰ ਉਹ ਤਾਂ ਮੁੱਖ ਮੰਤਰੀ ਰਹਿਣ ਦਾ ਅਧਿਕਾਰ ਹੀ ਕੋਈ ਨਹੀਂਗਾ। ਪਰ ਬਾਅਦ ਵਿੱਚ ਪਤਾ ਲੱਗਿਆ ਕਿ ਇਹ ਵੀ ਕੋਈ ਔਰਤ ਜੈਨੂਅਨ ਫਲੱਡ ਵਿਕਟਿਮ ਨਹੀਂ ਸੀ, ਉਹ ਸਾਰੀ ਸਕ੍ਰਿਪਟਡ ਸਟੋਰੀ ਸੀ। ਉਹ ਜਿਹੜੀ ਔਰਤ ਨਿਕਲੀ ਆ ਉਹ ਆਮ ਆਦਮੀ ਪਾਰਟੀ ਦੀ ਕੇਡਰ ਦੀ ਇੱਕ ਲੇਡੀ ਆ ਔਰ ਕਹਿੰਦੇ ਕਰੋੜ ਕੁ ਰੁਪਏ ਦੀ ਉਹਦੀ ਕੋਠੀ ਆ ਤੇ ਬੜਾ ਸੋਹਣਾ ਤਿਆਰ ਤੁਰ ਵੀ ਹੋ ਕੇ ਆਈ ਸੀ, ਬੜਾ ਸੋਹਣਾ। ਸੋ ਇਹਦੇ ਨਾਲੋਂ ਜ਼ਿਆਦਾ ਕੋਝਾ ਮਜ਼ਾਕ, ਮਤਲਬ ਪੰਜਾਬ ਦੇ ਲੋਕ ਮਰ ਰਹੇ ਨੇ, ਤੀਹ ਤੋਂ ਉੱਤੇ ਜਾਨਾਂ ਜਾ ਚੁੱਕੀਆਂ ਨੇ, ਐਡੇ ਵੱਡੇ ਨੁਕਸਾਨ ਵਿੱਚ ਤੁਹਾਨੂੰ ਡਰਾਮਾ ਸੁੱਝ ਰਿਹਾ। ਫਿਰ ਇੱਕ ਹੁਣ ਅੱਜ ਇੱਕ ਹੋਰ ਆ ਗਈ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਆ ਗਈ ਆ, ਕੱਲਾ ਭਗਵੰਤ ਮਾਨ ਭੁੰਜੇ ਸੜਕ ਤੇ ਬਹਿ ਕੇ ਜੀ ਰੋਟੀ ਖਾ ਰਿਹਾ। ਉਹ ਦਿਖਾਉਣਾ ਚਾਹੁੰਦੇ ਕਿ ਮੈਂ ਬੜੀ ਸਾਦੀ ਜੀ ਰੋਟੀ ਖਾ ਰਿਹਾ, ਲਾਗੇ ਦੋ ਸੌ ਬੰਦਾ ਖੜਾ ਵਾ। ਕਦੀ ਤੁਸੀਂ ਸੋਚਿਆ ਕਿ ਕੱਲਾ ਆਦਮੀ ਸੜਕ ਤੇ ਬਹਿ ਕੇ ਰੋਟੀ ਖਾਣ ਲੱਗ ਜਾਵੇਗਾ? ਜਾਂ ਤਾਂ ਕੋਈ ਲਾਈਨ ਲੱਗੀ ਹੁੰਦੀ, ਕੋਈ ਪੰਗਤ ਹੁੰਦੀ, ਕੋਈ ਸੰਗਤ ਹੁੰਦੀ, ਕੋਈ ਲੰਗਰ ਹੁੰਦਾ, ਦੋ ਸੌ ਬੰਦਾ ਆਲੇ ਦੁਆਲੇ ਉਹਦਾ। ਅੱਛਾ, ਜਦੋਂ ਫੋਟੋ ਆਪਰੇਸ਼ਨ ਹੋ ਗਿਆ, ਫੋਟੋ ਆਪ ਹੋ ਗਿਆ, ਉਹ ਰੋਟੀ ਦੀ ਪਲੇਟ ਚੱਕ ਕੇ ਪੁਲਿਸ ਵਾਲੇ ਗਾਂਹ ਗਏ ਨੇ। ਆ ਇੰਨਾ ਵੱਡਾ ਡਰਾਮਾ ਸਾਡੇ ਨਾਲ ਕੀਤਾ ਜਾ ਰਿਹਾ ਵਾ।
ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਨਾਲ ਖੇਡ ਰਹੇ ਨੇ ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ। ਅੱਛਾ, ਕੇਜਰੀਵਾਲ ਤੇ ਸਿਸੋਦੀਆ ਦੀ ਸੁਣ ਲਓ ਜੀ, ਉੱਤੇ ਹੀ ਬੈਠੇ ਨੇ ਟਵਿੱਟਰ ਤੇ ਚੌਵੀ ਘੰਟੇ ਉੱਤੇ ਹੀ ਟਵਿੱਟਰ ਤੇ। ਆ ਹੁਣ ਜਾ ਕੇ ਕੱਲ੍ਹ ਖਰੇ ਸ਼ਾਇਦ ਕੇਜਰੀਵਾਲ ਨੂੰ ਜੁੱਤੀਆਂ ਮਾਰੀਆਂ ਪੰਜਾਬ ਦੇ ਲੋਕਾਂ ਨੇ, ਥੂ ਥੂ ਕੀਤੀ, ਤੇ ਫੇਰ ਜਾ ਕੇ ਇੱਕ ਛੋਟਾ ਮੋਟਾ ਜਿਹਾ ਇੱਕ ਟਵੀਟ ਪਾਇਆ ਵਾ। ਕੋਈ ਵੜਿਆ ਨਹੀਂ ਪੰਜਾਬ ਦੇ ਵਿੱਚ। ਜਿਹੜੇ ਰੋਜ਼ ਸਾਡੇ ਜਹਾਜ਼ ਝੂਟਦੇ ਨੇ, ਜਿਹੜੇ ਸਾਡੇ ਰੋਜ਼ ਹੈਲੀਕਾਪਟਰ ਦੀ ਦੁਰਵਰਤੋਂ ਕਰਦੇ ਨੇ, ਜਿਹੜੇ ਸਾਡੇ ਰੋਜ਼ ਆਣ ਕੇ ਛੋਟੇ ਤੋਂ ਛੋਟਾ ਫੀਤਾ ਕੱਟਦੇ ਨੇ, ਸਰਕਾਰੀ ਅਮਲੇ ਦਾ ਐਸ਼ ਲੈਂਦੇ ਨੇ ਔਰ ਵੱਡੇ ਵੱਡੇ ਗੈਸਟ ਹਾਊਸਾਂ ਵਿੱਚ ਤੇ ਵੱਡੇ ਵੱਡੇ ਹੋਟਲਾਂ ਦੇ ਵਿੱਚ ਲੋਕਾਂ ਨੂੰ ਆਣ ਕੇ ਇੱਥੇ ਨਸੀਹਤਾਂ ਦਿੰਦੇ ਰਹੇ ਨੇ। ਜਦ ਪੰਜਾਬ ਨੂੰ ਲੋੜ ਪਈ, ਗਾਇਬ ਹੋ ਗਏ ਸਾਰੇ ਜਾਣੇ। ਆ ਇਹਨਾਂ ਦਾ ਪੰਜਾਬ ਦੇ ਪ੍ਰਤੀ ਪਿਆਰ ਹੈਗਾ ਵਾ। ਇਸ ਕਰਕੇ the entire, I would say ਕਿ it's a utter failure of the system of uh, the mechanism of Punjab government and the total willful denial of justice to Punjab by the B J P government of India. A willful denial ਆ। ਕੁਝ ਬਹੁਤ ਲੋਕਾਂ ਦੇ ਮਨ ਵਿੱਚ ਧਾਰਨਾਵਾਂ ਕਿ ਕਿਤੇ ਡੈਮਾਂ ਦਾ ਪਾਣੀ ਜਾਣ ਬੁੱਝ ਕੇ ਤਾਂ ਨਹੀਂ ਉੱਤੇ ਰੱਖਿਆ ਹੁੰਦਾ, ਤਾਂ ਕਿ ਲੋੜ ਵੇਲੇ ਜਦੋਂ ਫਲੱਡ ਦਾ ਤਿਆਰੀ ਹੋ ਜਾਏ ਤਾਂ ਛੱਡ ਦਿਓ ਪਾਣੀ ਸਾਰਾ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਪਿੰਡਾਂ 'ਚ ਆਮ ਦੰਦ ਕਥਾ ਤੇ ਖੁੰਡ ਚਰਚਾ ਵਾ। ਉਹ ਕਹਿੰਦੇ ਅਸੀਂ ਕਿਉਂਕਿ ਦਿੱਲੀ ਦੇ ਨਾਲ ਮੱਥਾ ਲਾ ਕੇ ਰੱਖਦੇ ਹਾਂ, ਸਾਡਾ ਕਿਸਾਨਾਂ ਨੇ ਬਹੁਤ ਲੰਬਾ ਚੌੜਾ ਅੰਦੋਲਨ ਕੀਤਾ, ਕੇਂਦਰ ਸਰਕਾਰ ਸਾਡੇ ਤੋਂ ਬਦਲਾ ਤਾਂ ਨਹੀਂ ਲੈ ਰਹੀ ਕਿਤੇ। ਇਹ ਗੱਲਾਂ ਸਾਰੀਆਂ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਲੋਕਾਂ ਦੇ ਮਨਾਂ ਵਿੱਚੋਂ ਇਹ ਖਦਸ਼ੇ ਜਿਹੜੇ ਨੇ ਉਹ ਹਟਾਉਣੇ ਪੈਣਗੇ। ਹਟਾਉਣੇ ਹਟਾਏ ਕਿਵੇਂ ਜਾਣਗੇ? ਹਟਾਏ ਜਾਣਗੇ ਅਗਰ ਉਹ ਸੁਹਿਰਦ ਨੇ ਤੇ ਪੰਜਾਬ ਦੀ ਮਦਦ ਕਰਦੇ ਨੇ। ਹੁਣ ਮੈਂ ਕਹਿਣਾ ਚਾਹੁੰਦਾ ਸਾਡੀਆਂ ਜਿਹੜੀਆਂ ਬ੍ਰੌਡਲੀ ਕੁਝ ਡਿਮਾਂਡਸ ਹੈਗੀਆਂ। ਵੈਸੇ ਤਾਂ ਇੱਕ ਬੜੀ ਇੰਪੋਰਟੈਂਟ ਸੰਸਥਾ ਹੈ ਲੋਕਰਾਜ ਸੰਸਥਾ, ਜਿਹਦੇ ਚ ਰਿਟਾਇਰਡ ਬਿਊਰੋਕਰੈਟਸ ਨੇ ਡਾਕਟਰ ਸਵਰਨ ਸਿੰਘ ਬੋਪਾਰਾਏ, ਸਰਦਾਰ ਮਨਜੀਤ ਡਾਕਟਰ ਮਨਜੀਤ ਸਿੰਘ ਰੰਧਾਵਾ ਔਰ ਸਾਡੇ ਪੰਜਾਬ ਸਟੇਟ ਉਦੋਂ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਫਾਰਮਰ ਚੇਅਰਮੈਨ ਬਰਾੜ ਸਾਹਿਬ। ਇਹਨਾਂ ਨੇ ਵੈਸੇ ਆ ਮੇਰੇ ਕੋਲ ਮੈਂ ਪੜ੍ਹ ਹੀ ਰਿਹਾ ਸੀਗਾ, ਦੋ ਹਜ਼ਾਰ ਤੇਈ ਦਾ ਇਹਨਾਂ ਨੇ ਜਾ ਕੇ ਸਪੀਕਰ ਨੂੰ ਮਿਲ ਕੇ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੋਈ ਹੈ ਦੋ ਹਜ਼ਾਰ ਤੇਈ ਦੀ, ਜਦੋਂ ਹੜ੍ਹ ਆਇਆ ਨਾ, ਤੀਹ ਗਿਆਰਾਂ ਦੋ ਹਜ਼ਾਰ ਤੇਈ ਦੀ ਰਿਪਰੈਜ਼ੈਂਟੇਸ਼ਨ ਹੈ ਉਹਨਾਂ ਨੇ ਦਿੱਤੀ। ਸਾਰੇ ਐਕਸਪਰਟਸ ਹੀ ਨੇ ਆਪਣੇ ਆਪਣੇ ਫੀਲਡ ਦੇ। ਇਹਨਾਂ ਨੇ ਜਾ ਕੇ ਵਾਰਨ ਕੀਤਾ ਸੀਗਾ ਕਿ ਇੰਨੇ ਬੰਦੇ ਮਰ ਗਏ ਨੇ, ਇੰਨਾ ਨੁਕਸਾਨ ਹੋ ਗਿਆ, ਕਿਰਪਾ ਕਰਕੇ ਇਹਦੇ ਅੱਗੇ ਤੋਂ ਪ੍ਰੀਕਾਸ਼ਨਰੀ ਮੈਜਰਸ ਲੈਣੇ ਸ਼ੁਰੂ ਕਰ ਦਿਓ। ਨਾ ਸਪੀਕਰ ਨੇ ਨਾ ਚੀਫ ਮਿਨਿਸਟਰ ਨੇ ਦੋ ਹਜ਼ਾਰ ਤੇਈ ਦੀ ਤੀਹ ਗਿਆਰਾਂ ਦੋ ਹਜ਼ਾਰ ਤੇਈ ਦੀ ਚਿੱਠੀ ਉਹਨਾਂ ਦੇ ਕੋਲ ਸੀ, ਕਿਸੇ ਨੇ ਨਹੀਂ ਪੁੱਛਿਆ। ਤੋ ਅਸੀਂ ਕਵਾਂਗੇ ਕਿ ਸਭ ਤੋਂ ਪਹਿਲੀ ਸਾਡੀ ਤਾਂ ਮੰਗ ਹੈਗੀ ਕਿ ਜਿਹੜਾ ਮੁਆਵਜ਼ਾ ਵਾ ਉਹ ਇੱਕ it cannot be it it cannot you cannot play a joke with the farmers of Punjab, ਜਿਹੜੇ ਆਲਰੇਡੀ ਇਹਨਾਂ ਦੀ ਨਲਾਇਕੀ ਕਰਕੇ ਇਹ ਸਾਰਾ ਮਰਿਆ ਵਾ ਸਾਡਾ। ਇਸ ਤੋਂ ਪਹਿਲਾਂ ਕਿ ਮੈਂ ਮੁਆਵਜ਼ੇ ਦੀ ਗੱਲ ਕਰਾਂ, ਇਹ ਸਾਰੇ ਜਿਹੜਾ ਮੈਨ ਮੇਡ ਡਿਜ਼ਾਸਟਰ ਹੈ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ, ਇਹਦੀ ਨਿਆਇਕ ਜਾਂਚ ਹੋਣੀ ਚਾਹੀਦੀ, not by a magistrate of Punjab government or this out here. ਘੱਟੋ ਘੱਟ a three member commission of the High Court should be appointed. Preferably ਤਾਂ ਹਾਈ ਕੋਰਟ ਦੇ ਸਿਟਿੰਗ ਜੱਜਸ ਨੂੰ ਦੇਖਣਾ ਚਾਹੀਦਾ, ਕਿਉਂਕਿ ਉਹਨਾਂ ਦੀ ਉਹਨਾਂ ਦੀ power to you know Adjudicate is much stronger. ਤਿੰਨ ਮੈਂਬਰ ਦਾ ਇੱਕ ਹਾਈ ਕੋਰਟ ਦੇ ਜੱਜਸ ਦਾ ਕਮਿਸ਼ਨ ਬਣੇ, ਜਿਹੜਾ which should go into all aspects ਕਿ ਕਿੱਥੇ ਕਿੱਥੇ ਫੇਲਿਅਰ ਹੈ। Is there any conspiracy to derail Punjab economically? ਕਿਸੇ ਬੀਬੀਐਮਬੀ ਦਾ ਜਾਂ ਕਿਸੇ ਕੇਂਦਰ ਦੀ ਏਜੰਸੀ ਦੀ ਸ਼ਰਾਰਤ ਤਾਂ ਨਹੀਂ ਹੈ? ਪੰਜਾਬ ਗਵਰਨਮੈਂਟ ਦਾ ਕਿੱਥੇ ਕਿੱਥੇ ਫੇਲਿਅਰ ਹੈ, ਇਹਨਾਂ ਨੇ ਕੀ ਕੀ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਸੀ, ਕੀ ਕੀ ਨਹੀਂ ਕੀਤੇ। ਇੱਕ ਜੁਡੀਸ਼ੀਅਲ ਇਨਕੁਆਇਰੀ ਸਾਰੇ ਇਸ ਫਲੱਡ ਦੇ, ਜਿਹੜਾ ਫਿਊਰੀ ਆਫ ਫਲੱਡਸ ਆਇਆ ਪੰਜਾਬ 'ਚ, ਉਹਨੂੰ ਹੋਣੀ ਚਾਹੀਦੀ। ਜਿਹੜਾ ਕੰਪਨਸੇਸ਼ਨ ਆ, ਉਹ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਹੋਣਾ ਚਾਹੀਦਾ, ਵਿਚ is a respectable, ਤਾਂ ਕਿ ਮੁੜ ਕੇ ਕਿਸਾਨ ਜਿਹੜੇ ਆਪਣੇ ਪੈਰਾਂ ਤੇ ਮੁੜ ਅਗਲੀ ਫਸਲ ਵਾਸਤੇ ਤਿਆਰੀ ਕਰ ਸਕਣ। ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਕੰਪਨਸੇਸ਼ਨ ਹੋਣੀ ਚਾਹੀਦੀ ਆ। ਨਾਲ ਨਾਲ ਜਿਹੜਾ ਹੈਗਾ ਅਗਲੀ ਫਸਲ ਦਾ, ਕਣਕ ਦਾ ਬਿਜਾਈ ਦਾ ਸਾਰੀ ਸਪੋਰਟ ਸਿਸਟਮ, ਉਹ ਪੰਜਾਬ ਸਰਕਾਰ ਨੂੰ ਬਿਜਾਈ ਦਾ ਸਪੋਰਟ ਸਿਸਟਮ ਜਿਹੜਾ ਹੈਗਾ ਵਾ, ਉਹ ਕਣਕ ਦਾ ਬੀਜ ਜਿਹੜਾ ਵਾ, ਉਹ ਕਿਸਾਨਾਂ ਨੂੰ ਤੇ ਛੋਟੇ ਤੇ ਦਰਮਿਆਨੇ ਕਿਸਾਨ ਨੂੰ ਘੱਟੋ ਘੱਟ ਉਹ ਫ੍ਰੀ ਆਫ ਕਾਸਟ ਉੱਥੇ ਦਵਾਉਣਾ। ਜਿਹੜੇ ਫਰਟੀਲਾਈਜ਼ਰ ਇਨਪੁਟ ਹੈਗੀ ਆ, ਡੀਏਪੀ ਤੇ urea, it should be also made available. ਪਹਿਲੀ ਗੱਲ ਤਾਂ ਅਵੇਲੇਬਲ ਹੀ ਨਹੀਂ ਗੀ, ਲੇਕਿਨ ਉਹ ਸਬਸਿਡਾਈਜ਼ਡ ਰੇਟ ਦੇ ਉੱਤੇ ਉਹਨਾਂ ਨੂੰ ਦੇਣੀ ਚਾਹੀਦੀ ਹੈਗੀ। ਜਿਹੜੇ ਗਰੀਬਾਂ ਦੇ ਘਰ ਖਰਾਬ ਹੋਏ ਨੇ, ਬਹੁਤ ਗਰੀਬ ਲੋਕ ਨੇ, ਮੇਰੇ ਕੋਲ ਵੀ ਆਏ, ਜਿਹੜੇ ਬਾਲਿਆਂ ਵਾਲੀ ਛੱਤਾਂ ਨੇ, ਜਿਹੜੇ ਢੱਠ ਗਏ ਨੇ, ਉਹਨਾਂ ਨੂੰ ਘੱਟੋ ਘੱਟ ਢਾਈ ਲੱਖ ਰੁਪਇਆ ਪ੍ਰਤੀ ਫੈਮਿਲੀ ਗਰੀਬਾਂ ਦੇ ਘਰਾਂ ਦੀ ਰਿਪੇਅਰ ਦੇ ਵਾਸਤੇ ਉਹਨਾਂ ਨੂੰ ਪੈਸੇ ਦਿੱਤੇ ਜਾਣ, ਤਾਂ ਕਿ ਆਪਣੇ ਘਰ ਵਿੱਚ ਛੱਤ ਪਾ ਸਕਣ ਦੁਬਾਰਾ। ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਪਰਿਵਾਰ ਦੀਆਂ, ਫਲੱਡ ਵਿਕਟਿਮਸ ਹੋ ਗਏ, ਉਹਨਾਂ ਨੂੰ ਬੇਅਰ ਮਿਨੀਮਮ ਉਸ ਫੈਮਿਲੀ ਨੂੰ ਦਸ ਲੱਖ ਰੁਪਇਆ ਐਕਸ ਗ੍ਰੇਸ਼ੀਆ ਕੰਪਨਸੇਸ਼ਨ ਜਾਣੀ ਚਾਹੀਦੀ ਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੂੰ ਜਿਹੜੇ ਪੰਜਾਬ ਨਾਲ ਜਨਰੇਟਿਡ ਕਨੈਕਟਡ ਜਿਹੜਾ ਬੈਂਕਿੰਗ ਸਿਸਟਮ ਹੈ, ਜਿਹਦੇ ਵਿੱਚ ਕੋਆਪਰੇਟਿਵ, ਸੈਂਟਰਲ ਕੋਆਪਰੇਟਿਵ ਬੈਂਕਸ ਹੈ ਪੰਜਾਬ ਦੇ ਵਿੱਚ ਔਰ ਲੈਂਡ ਮਾਰਟਗੇਜ ਬੈਂਕਸ ਨੇ ਤੇ ਗ੍ਰਾਮੀਣ ਬੈਂਕਸ ਨੇ, ਇਹਨਾਂ ਵਿੱਚ ਪੰਜਾਬ ਸਰਕਾਰ ਨੂੰ ਜਿਹੜਾ ਮੋਰੇਟੋਰੀਅਮ ਲਾਉਣਾ ਚਾਹੀਦਾ, ਜਿਵੇਂ ਕੋਵਿਡ ਦੇ ਸੀਜ਼ਨ ਵਿੱਚ ਸੀਗਾ। Recovery should be postponed by one year at least. ਇੱਕ ਸਾਲ ਲੋਕਾਂ ਨੂੰ ਮੌਕਾ ਦੇਣ। ਇੱਕ ਸਾਲ ਮੋਰੇਟੋਰੀਅਮ ਇੰਟਰਸਟ ਤੇ ਲੱਗਣਾ ਚਾਹੀਦਾ, ਕੋਈ ਇੰਟਰਸਟ ਨਾ ਲਾਇਆ ਜਾਵੇ, ਰਿਕਵਰੀ ਪੋਸਟਪੋਨ ਕੀਤੀ ਜਾਵੇ ਇੱਕ ਸਾਲ ਵਾਸਤੇ, ਤਾਂ ਜੋ ਕਿਸਾਨਾਂ ਨੂੰ ਤੇ ਗਰੀਬ ਜਿਹੜੇ ਆਦਮੀ ਨੇ ਉਹਨਾਂ ਨੂੰ ਸਾਹ ਆ ਸਕੇ। ਕਿਉਂਕਿ ਜਿਹੜਾ ਖਾਸ ਤੌਰ ਤੇ ਦਰਿਆ ਦੇ ਖੇਤਰ ਵਿੱਚ ਜਿਹੜੀ ਫਲੱਡ ਆਇਆ, ਉਹਨੇ ਸਾਰੀ ਸਬ ਸੋਇਲ ਨੂੰ ਡਿਸਟਰਬ ਕਰ ਦਿੱਤਾ ਵਾ। ਉਹਨਾਂ ਨੂੰ ਦੁਬਾਰਾ ਆਪਣੀਆਂ ਜ਼ਮੀਨਾਂ ਠੀਕ ਕਰਨੀਆਂ ਪੈਣੀਆਂ। ਬਹੁਤ ਸਾਰੀ ਮਿੱਟੀ ਪਾਣੀ ਦੇ ਨਾਲ ਜਮ੍ਹਾਂ ਹੋ ਜਾਂਦੀ ਆ, ਟੋਏ ਪੈ ਜਾਂਦੇ ਨੇ, ਵੱਧ ਘੱਟ ਹੋ ਜਾਂਦੀ ਆ। ਉਹਨਾਂ ਨੂੰ ਸਾਹ ਆਉਣ ਦਾ ਸਮਾਂ ਦਿੱਤਾ ਜਾਣਾ ਚਾਹੀਦਾ। ਲਾਈਕਵਾਈਜ਼ ਕੇਂਦਰ ਦੀ ਸਰਕਾਰ ਤੋਂ ਅਸੀਂ ਇੱਕ ਵੱਡਾ ਪੈਕੇਜ ਉਮੀਦ ਕਰਦੇ ਹਾਂ, ਵੱਡਾ, ਪੰਜਾਬ, ਮੈਂ ਜਿੱਦਾਂ ਕਿਹਾ ਕਿ ਇੱਕ- ਇਹ ਤਾਂ ਲਾਸ ਹੋਇਆ ਨਾ ਸਾਡਾ ਜਿਹੜਾ, ਪੰ- ਕੇਂਦਰ ਸਰਕਾਰ ਬਿਹਾਰ ਵਰਗੀਆਂ ਸਟੇਟਾਂ ਨੂੰ, ਗੁਜਰਾਤ ਵਰਗੀਆਂ ਸਟੇਟਾਂ ਨੂੰ ਬੜੇ ਖੁੱਲ੍ਹ ਦਿਲੇ ਦੇ ਨਾਲ ਉਹ ਦਿੰਦੇ ਨੇ। ਇਹ ਤਾਂ ਇੱਕ ਬਹੁਤ ਵੱਡੀ ਕੈਲੈਮਿਟੀ ਆ। This I would I I would say ਕਿ ਬੀਜੇਪੀ ਦੀ ਸਰਕਾਰ ਨੂੰ ਇਸ- ਇਸ ਫਲੱਡਸ ਨੂੰ ਨੈਸ਼ਨਲ ਕੈਲੈਮਿਟੀ ਡਿਕਲੇਅਰ ਕਰਕੇ ਤੇ ਘੱਟੋ ਘੱਟ ਪੱਚੀ ਹਜ਼ਾਰ ਕਰੋੜ ਰੁਪਏ ਦਾ economic package for merely for as a compensation uh, to the losses incurred by in Punjab farmers and farm laborers and poor people, ਉਹਨਾਂ ਨੂੰ ਪੱਚੀ ਹਜ਼ਾਰ ਕਰੋੜ ਰੁਪਏ ਦਾ ਇੱਕ ਪੈਕੇਜ ਦੇਣਾ ਚਾਹੀਦਾ। ਤੇ ਨਾਲ ਜਿਹੜੇ ਨੈਸ਼ਨਲਾਈਜ਼ਡ ਬੈਂਕਸ ਨੇ, same moratorium for recovery of loans and moratorium for interest payment, ਕਿ ਇੱਕ ਇੱਕ ਸਾਲ ਵਾਸਤੇ ਇਹ ਸਾਰੀਆਂ ਗੱਲਾਂ ਡਿਫਰ ਕੀਤੀਆਂ ਜਾਣੀਆਂ ਚਾਹੀਦੀਆਂ। ਤਾਂ ਅਸੀਂ ਸਮਝਾਂਗੇ ਕਿ ਸਾਡੀ ਬੀਜੇਪੀ ਦੀ ਸਰਕਾਰ ਨੇ ਪੰਜਾਬ ਦੀ ਸਾਰ ਲਈ ਹੈ ਤੇ ਤਾਂ ਸਮਝਾਂਗੇ ਕਿ ਸਾਡੀ ਪੰਜਾਬ ਦੀ ਕੋਈ ਸਰਕਾਰ ਨਾਮ ਦੀ ਚੀਜ਼ ਹੈ, ਕਿਉਂਕਿ ਅੱਜ ਨਜ਼ਰ ਐ ਐ ਲੱਗ ਰਿਹਾ ਕਿ ਜਿਵੇਂ ਅਹ, ਕੀ ਕਹਿੰਦੇ ਹੁੰਦੇ ਕਿ ਕਿ ਹੈਡਲੈਸ ਸਟੇਟ ਹੈ, ਲਾਲੈਸਨੈਸ ਹੈ। ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਕੋਈ ਐਂਟੀਟੀ ਨਹੀਂ ਗੀ। ਇਹ ਤਾਂ ਪੰਜਾਬ ਦੇ ਬਹਾਦਰ ਲੋਕ ਆ, ਸਾਡੇ ਗੁਰੂ ਸਾਹਿਬ ਦੀ ਸਪਿਰਿਟ ਆ ਭਰੀ ਹੋਈ ਕਿ ਆਪੇ ਹੀ ਲੋਕ ਮਾ ਹਾਂ, ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਸਭ ਕੁਝ ਵਾਪਰਨ ਤੋਂ ਬਾਅਦ ਵੀ ਮੈਂ ਪਿੰਡਾਂ 'ਚ ਹੋ ਕੇ ਆ ਰਿਹਾ, ਹੁਣ ਵੀ ਹੁਣੇ ਅ, ਤੁ- ਅ, ਦਰਿਆ ਬਿਆਸ ਦੇ ਬੰਨ੍ਹ ਦੇ ਉੱਤੋਂ ਦੀ ਤੁਹਾਡੇ ਕੋਲ ਡਾਇਰੈਕਟਲੀ ਪਹੁੰਚਾ। The spirits are absolutely high. ਕੋਈ ਬੰਦਾ ਘਬਰਾਇਆ ਨਹੀਂ ਹੋਇਆ। ਕਿਸੇ ਬੰਦੇ ਨੂੰ ਤੁਸੀਂ ਪੰਜਾਬ ਦੇ ਨੂੰ ਜਾ ਕੇ ਪੁੱਛ ਲਓ ਕਿ ਪਾਣੀ 'ਚ ਡੁੱਬੇ ਘਰ ਨੂੰ ਉਹਦੇ ਛੱਤ ਤੋਂ ਹਾਲ ਪੁੱਛੋਗੇ ਕਿ ਕਿ ਅਹ, ਕਰਨੈਲ ਸਿਆਂ ਤੇਰਾ ਹਾਲ ਕੀ ਆ, ਉਹ ਕੁਝ ਚੜ੍ਹਦੀ ਕਲਾ ਚ ਆ। ਇਹ ਸਪਿਰਿਟ ਆ ਸਾਡੀ। ਔਰ ਜਿਹੜਾ ਬੰਦਾ ਆਪ ਡੁੱਬ ਰਿਹਾ, ਉਹ ਦੂਜਿਆਂ ਦੀ ਮਦਦ ਕਰ ਰਿਹਾ ਉਹ ਨਾਲ। ਇਹ ਮੇਰੇ ਅੱਖਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਵਾ। ਇਹ ਸਾਡੀ ਜਿਹੜੀ ਸਾਡੇ 'ਚ ਅਹ, ਕਿਰਤ ਕਰੋ ਵੰਡ ਕੇ ਛਕੋ ਤੇ ਸਰਬੱਤ ਦੇ ਭਲੇ ਦਾ ਜਿਹੜਾ ਸਲੋਗਨ ਹੈ ਤੇ ਕਮਿਊਨਿਟੀ ਸਰਵਿਸਿਜ਼, ਮੇਰਾ ਖਿਆਲ ਹੈ ਮੈਂ ਸ਼ੁਕਰ ਅਦਾ ਸ਼ੁਕਰ ਅਦਾ ਨਹੀਂ ਕਰ ਸਕਦਾ ਜਿਸ ਵੱਡੇ ਪੈਮਾਨੇ ਦੇ ਉੱਤੇ ਸਾਰੇ ਪੰਜਾਬ ਚੋਂ ਲੋਕਾਂ ਨੇ ਟਰਾਲੀਆਂ ਲੱਦ ਲੱਦ ਕੇ ਤੇ ਲੰਗਰ ਪਹੁੰਚਾਇਆ ਵਾ, ਪਸ਼ੂਆਂ ਦੇ ਵਾਸਤੇ ਅਚਾਰ ਤੇ ਚਾਰਾ ਪਹੁੰਚਾਇਆ ਵਾ ਔਰ ਗਰੀਬਾਂ ਦੇ ਵਾਸਤੇ ਘਰਾਂ ਦੇ ਰਿਪੇਅਰ ਵਾਸਤੇ ਬੰਦੋਬਸਤ ਕੀਤਾ ਵਾ। ਕੋਈ ਕਸਰ ਨਹੀਂ ਛੱਡੀ। ਮਤਲਬ ਜੀਟੀ ਰੋਡ ਤੇ ਕਿਤੇ ਤੁਸੀਂ ਦੇਖੋਗੇ ਤੇ ਕਈ ਵਾਰ ਡਾਰਾਂ ਦੀਆਂ ਡਾਰਾਂ ਟਰਾਲੀਆਂ ਦੀਆਂ ਜਾ ਰਹੀਆਂ ਨੇ, ਝੰਡੇ ਬੰਨੇ ਹੋਏ ਉਹਨਾਂ ਨੇ, ਨਿਸ਼ਾਨ ਸਾਹਿਬ ਬੰਨੇ ਨੇ ਤੇ ਲੋਕਾਂ ਦੀ ਮਦਦ ਵਾਸਤੇ ਪਹੁੰਚ ਰਹੇ ਨੇ। ਇਹ ਹੈ ਪੰਜਾਬ। ਬਟ ਕੁਐਸਚਨ is, ਅਸੀਂ ਤਾਂ ਆਪਣਾ ਆਪ ਕਰ ਰਹੇ ਹਾਂ, but where is the government government mechanism that is supposed to help people in the uh, in their hour of need and in their hour of crisis? ਇਹ ਮੇਰੇ ਅੱਜ ਦੇ ਨੁਕਤੇ ਸੀਗੇ। ਅਗਰ ਤੁਹਾਨੂੰ ਕੋਈ ਗੱਲ ਤੁਸੀਂ ਪੁੱਛਣਾ ਚਾਹੋ ਤਾਂ।
ਖੈਰਾ ਸਾਹਿਬ, ਮੇਰੇ ਦੋ ਸਵਾਲ ਨੇ। ਇੱਕ ਤਾਂ ਜੋ ਸਿਚੁਏਸ਼ਨ ਮੈਂ ਸਿਰਫ ਦੋ ਸਵਾਲ ਹੀ ਪੁੱਛਾਂਗਾ ਅਹ ਇੱਕ ਤਾਂ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਦਾ ਕਿਸੇ ਨੇ ਹਾਲ ਨਹੀਂ ਪੁੱਛਿਆ, ਅਹ ਨਾ ਕੇਂਦਰ ਸਰਕਾਰ ਨੇ, ਨਾ ਕਿਸੇ ਹੋਰ ਸੂਬੇ ਨੇ, ਤੇ ਹਰਿਆਣੇ ਵਿੱਚ ਵੀ ਉਹਨਾਂ ਨੇ ਜਿੰਨਾ ਡੈਜ਼ਿਗਨੇਟਿਡ ਉਹਨਾਂ ਨੂੰ ਅਮਾਉਂਟ ਸੀਗਾ ਪਾਣੀ ਦਾ, ਉਸ ਤੋਂ ਘੱਟ ਉਹਨਾਂ ਨੇ ਕਿਹਾ ਕਿ ਸਾਨੂੰ ਅਲਾਟ ਕੀਤਾ ਜਾਵੇ।
ਹਾਂਜੀ। ਕਰਨਾ ਆਪਣਾ ਹੋ ਗਿਆ।
ਅੱਜ ਹੁਣ ਪੰਜਾਬ ਸਰਕਾਰ ਦਾ ਕਿਵੇਂ ਦਾ ਰਵੱਈਆ ਹੋਣਾ ਚਾਹੀਦਾ ਆ ਬਾਕੀ ਸੂਬਿਆਂ ਨੂੰ ਲੈ ਕੇ ਔਰ ਕੇਂਦਰ ਨੂੰ ਲੈ ਕੇ, ਸਪੈਸ਼ਲੀ ਵਾਟਰ ਸ਼ੇਅਰਿੰਗ ਪਾਲਿਸੀ ਨੂੰ ਲੈ ਕੇ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਵਾਟਰ ਸ਼ੇਅਰਿੰਗ ਪਾਲਿਸੀ ਦਾ ਜਿਹੜੇ ਰਾਈਪੇਰੀਅਨ ਇੰਟਰਨੈਸ਼ਨਲ ਲਾਜ਼ ਦੇ ਹਿਸਾਬ ਨਾਲ ਜਿਹੜਾ ਸਾਡਾ ਪਾਣੀ ਦਾ ਰਾਈਟ ਹੈ, that should remain as such, ਜੋ ਸਾਡੀ ਡਿਮਾਂਡ ਤੋਂ ਜੋ ਸਾਡਾ ਸਟੈਂਡ ਹੈ। ਜਿਹੜਾ ਵਾਟਰ ਸ਼ੇਅਰਿੰਗ ਹੈਗਾ, ਜਦੋਂ ਮੌਨਸੂਨ ਸੈਸ਼ਨ ਸੀਜ਼ਨ ਤੋਂ ਪਹਿਲਾਂ they have to take uh, advice of uh, uh, experts in this field। ਜਿਹੜੇ ਲੋਕ ਅਹ, ਇਸ ਗੱਲ ਨੂੰ ਸਾਰੀ ਨੂੰ ਸਮਝਦੇ ਨੇ, ਇਹ ਉਹ ਉਹਨਾਂ ਦੀ ਐਡਵਾਈਸ ਲੈਣੀ ਚਾਹੀਦੀ ਆ ਕਿ ਡੈਮਸ ਦਾ ਲੈਵਲ ਪ੍ਰੀ ਮੌਨਸੂਨ ਕਿੰਨਾ ਮੇਨਟੇਨ ਹੋਣਾ ਚਾਹੀਦਾ ਤੇ what is the likely. ਇਹ ਹੁਣ ਕੋਈ ਸਧਾਰਨ ਤੁਸੀਂ ਮੈਂ ਨਹੀਂ ਨਾ ਦੱਸ ਸਕਦੇ। ਇਹ ਪੰਜਾਬ ਸਰਕਾਰ ਦੇ ਕੋਲ ਕੋਈ ਕਮੀ ਹੈ ਐਕਸਪਰਟਸ ਦੀ ਐਡਵਾਈਸ ਦੀ? ਤੁਹਾਨੂੰ ਐਕਸਪਰਟਸ ਦੀ ਐਡਵਾਈਸ ਦੱਸ ਤਾਂ ਦਿੱਤੀ, ਉਹ ਤਾਂ ਦੋ ਹਜ਼ਾਰ ਤੇਈ ਦੀ ਸਪੀਕਰ ਨੂੰ ਦੇਈ ਬੈਠੇ, ਕਿਸੇ ਨੇ ਪੁੱਛਿਆ ਨਹੀਂਗਾ। ਹਾਂਜੀ,
ਅੱਛਾ, ਸੈਕੰਡ ਕੁਐਸਚਨ, ਆਪਾਂ ਆਮ ਆਦਮੀ ਪਾਰਟੀ ਦਾ ਵੀ ਜ਼ਿਕਰ ਕਰ ਰਹੇ ਸੀਗੇ, ਉਹਨਾਂ ਦੇ ਹੀ ਐਮਐਲਏ ਪਠਾਨ ਮਾਜਰਾ ਜਿਹੜੇ ਨੇ, ਉਹ ਅਗੇਂਸਟ ਖੜ ਗਏ। ਤੁਸੀਂ ਉਹਨਾਂ ਦੇ ਇਸ ਮੂਵ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਆ ਕਿ ਹਾਲਾਂਕਿ ਪਠਾਨ ਮਾਜਰਾ ਨੇ ਮੇਰੇ ਮਤਲਬ ਪਰਸਨਲ ਕਨਵਰਸੇਸ਼ਨ ਨੂੰ ਰਿਕਾਰਡ ਕਰਕੇ ਸ਼ੇਅਰ ਕੀਤਾ, ਵੈਸੇ ਵੀ ਮਤਲਬ ਅ, ਕਈ ਵਾਰੀ ਗਲਤ ਮਲਤ ਬੋਲਦੇ ਸੀ, ਪਰ ਚਲੋ, ਅ, ਜਿਹੜਾ ਪਠਾਨ ਮਾਜਰੇ ਦੀ ਗੱਲ ਦੇ ਵਿੱਚ ਇੱਕ ਗੱਲ ਮੈਂ ਕਹੂੰਗਾ, ਮੈਂ ਨਾ ਕੋਈ ਉਹਦੀ ਹੱਕ 'ਚ ਨਾ ਕੋਈ ਉਹਦੇ ਅ, ਕਿਸੇ, ਜਦ ਤੱਕ ਤਾਂ ਉਹ ਇਹਨਾਂ ਦਾ ਗੁਲਾਮ ਸੀ ਝਾੜੂ ਪਾਰਟੀ ਦਾ, ਉਦੋਂ ਤੱਕ ਪਲ- ਪਠਾਨ ਮਾਜਰਾ ਦੁੱਧ ਧੋਤਾ ਏ ਵਨ ਲੀਡਰ ਗੁਜਰਾਤ ਦੇ ਵਿੱਚ ਵੀ ਲੈ ਕੇ ਜਾਂਦੇ ਸੀ। ਉਹਦੀ ਮੈਂ ਸੁਣ ਰਿਹਾ ਸੀ ਕਿਤੇ ਕਹਿ ਰਹੇ ਕਿ ਜਿੱਥੇ ਦਿੱਲੀ 'ਚ ਲੋੜ ਪੈਂਦੀ ਉੱਥੇ ਲੈ ਕੇ। ਜਿੱਦਣ ਪੰਜਾਬ ਪ- ਪਠਾਨ ਮਾਜਰੇ ਨੇ ਪੰਜਾਬ ਦੀ ਗੱਲ ਕਹਿਤੀ ਕਿ ਦਿੱਲੀ ਵਿੱਚੋਂ ਅ, ਪੰਜਾਬ ਚੋਂ ਦਿੱਲੀ ਵਾਲਿਆਂ ਦਾ ਕੰਟਰੋਲ ਖਤਮ ਹੋਣਾ ਚਾਹੀਦਾ ਤੇ ਪੰਜਾਬ ਦਾ ਜਿਹੜਾ ਹੈਗਾ ਵਾ ਅ, ਕੋਈ ਉਹਦੇ ਤੇ ਅ, ਅ, ਇਸ ਤਰ੍ਹਾਂ ਕਬਜ਼ਾ ਨਹੀਂ ਹੋਣਾ ਚਾਹੀਦਾ ਤੇ ਪੰਜਾਬੀਆਂ ਦੀ ਗੱਲ, ਉਦੋਂ ਤੋਂ ਪੰਜਾਬ ਜਿਹੜਾ ਪਠਾਨ ਮਾਜਰਾ ਉਹ ਗਦਾਰ ਵੀ ਹੋ ਗਿਆ, ਫਿਰ ਪਰਚਾ ਵੀ ਦਰਜ ਹੋ ਗਿਆ, ਫਿਰ ਅਰੈਸਟ ਵੀ ਹੋ ਗਈ ਤੇ ਜਿਹੜਾ ਸਬਸੀਕੁਐਂਟਲੀ ਉਹ ਭੱਜਿਆ ਕੀ ਭੱਜਿਆ। ਬਹੁਤ ਸਾਰੇ ਲੋਕਾਂ ਨੂੰ ਇਹਦੇ ਵਿੱਚ ਵੀ ਕਈ ਕੁਝ ਨਜ਼ਰ ਆ ਰਿਹਾ ਵਾ ਕਿ is it a conspiracy, is it a drama being enacted, what is it? ਇਹ ਤਾਂ ਹੁਣ ਸਮਾਂ ਹੀ ਦੱਸੇਗਾ ਜੀ।
ਇਹ ਬੜਾ ਸਾਫ਼ ਜਿਹਾ ਨਹੀਂ ਨਜ਼ਰ ਆਉਂਦਾ ਤੁਹਾਨੂੰ ਕਿ ਅਚਾਨਕ ਹੀ ਉਹ ਅਗੇਂਸਟ ਬੋਲੇ ਤੇ ਅਗਲੇ ਦਿਨ ਹੀ ਪਰਚਾ ਹੋ ਜਾਂਦਾ? ਇਹ ਤਾਂ ਰਾਜਨੀਤੀ ਹੈ।
ਨਹੀਂ, ਇਹ ਤਾਂ ਇਹ ਤਾਂ ਇਹ ਤਾਂ ਮੈਂ ਤਾਂ ਕਹਿ ਰਿਹਾ ਵਾਂ ਕਿ ਇਹ ਤਾਂ ਮੈਂ ਕਹਿ ਰਿਹਾ ਕਿ ਕੇਜਰੀਵਾਲ ਹੋਣੀ ਏਡੇ ਵੱਡੇ ਡਿਕਟੇਟਰ ਨੇ ਕਿ ਜਦ ਤੱਕ ਤਾਂ ਉਹ ਇਹਨਾਂ ਦੀ ਪਾਰਟੀ ਦੀ ਲਾਈਨ ਟੋ ਕਰਦਾ ਸੀ, ਬੰਧੂਆ ਮਜ਼ਦੂਰ ਤੁਰਿਆ ਆਉਂਦਾ ਸੀਗਾ, ਉਦੋਂ ਤੱਕ ਤਾਂ ਉਹ ਬਿਲਕੁਲ ਅੱਛਾ ਲੀਡਰ ਸੀਗਾ।
ਹੂੰ
ਜਿੱਦਣ ਉਹਨੇ ਪੰਜਾਬ ਦੀ ਆਜ਼ਾਦੀ ਦੀ ਗੱਲ ਕੀਤੀ ਤੇ ਦਿੱਲੀ ਦੇ ਖਿਲਾਫ ਫਰੰਟ ਖੋਲ੍ਹਿਆ, ਨਾਲ ਹੀ ਪਰਚਾ ਦਰਜ ਹੋ ਗਿਆ, ਨਾਲ ਹੀ ਅਰੈਸਟ ਹੋ ਗਈ। ਇਨਫੈਕਟ ਇਹ ਬਾਕੀ ਸਾਰੇ ਐਮਐਲਏਜ਼ ਨੂੰ ਟੈਰਰਾਈਜ਼ ਕਰ ਰਹੇ ਨੇ।
ਹਾਂ, ਇਹ ਜਿਹੜੀ ਪਠਾਨ ਮਾਜਰੇ ਦੇ ਖਿਲਾਫ ਪਰਚਾ ਤੇ ਉਹਦੀ ਅਰੈਸਟ ਹੈ ਨਾ, ਉਹ ਬਾਕੀ ਦਾ ਆਪਣਾ ਫਲੌਕ ਇਕੱਠਾ ਕਰਨ ਵਾਸਤੇ ਉਹਨਾਂ ਐਮਐਲਏਜ਼ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਵਾ ਕਿ ਖਬਰਦਾਰ, ਜੇ ਤੁਹਾਡੇ ਚੋਂ ਕੋਈ ਕਿਸੇ ਨੇ ਬਗਾਵਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡਾ ਹਸ਼ਰ ਉਹੀ ਕਰਾਂਗੇ ਜੋ ਅਸੀਂ ਪਠਾਨ ਮਾਜਰੇ ਦਾ ਕੀਤਾ।
ਪਠਾਨ ਮਾਜਰਾ 'ਚ ਇੱਕ ਲੇਟੈਸਟ ਵੀਡੀਓ ਆਈ ਜੀ, ਉਹ ਕਹਿੰਦੇ ਆ ਕਿ ਕੁਝ ਵੀ ਨਹੀਂ ਹੋਇਆ, ਜਿਹੜਾ ਕੱਲ ਸਭ ਕੁਝ ਦੱਸਿਆ ਜਾ ਰਿਹਾ ਕਿ ਗੱਡੀ ਘੇਰੀ ਗਈ, ਵਿੱਚੋਂ ਪਿਸਟਲ
ਤੁਸੀਂ ਕਮਿਸ਼ਨ ਦੀ ਡਿਮਾਂਡ ਕੀਤੀ ਹੈ ਖਹਿਰਾ ਸਾਹਿਬ।
ਇਹ ਇਹਦੇ ਬਾਰੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ, ਮੇਰੇ ਕੋਲ ਇੰਨੀ ਇਨਫੋਰਮੇਸ਼ਨ ਇਮੀਡੀਏਟਲੀ ਖੜੇ ਪੈਰ ਨਹੀਂ ਹੈ ਜੀ, ਪਲੀਜ਼।
ਮਿਲੇ।
ਖਹਿਰਾ ਸਾਹਿਬ, ਤੁਸੀਂ ਕਮਿਸ਼ਨ ਦੀ ਗੱਲ ਕੀਤੀ ਕਿ ਕਮਿਸ਼ਨ ਅ, ਬਿਠਾਇਆ ਜਾਵੇ ਹਾਈ ਕੋਰਟ ਦੇ ਜੱਜਾਂ ਤੋਂ ਕਿ ਜਿਹੜੀ ਜਾਂਚ ਕਰਵਾਈ ਜਾਵੇ ਕਿ ਇਹ ਜਿਹੜੇ ਹੜ੍ਹ ਆਏ ਨੇ, ਇਹਦੇ ਪਿੱਛੇ ਕਿਹਦਾ ਹੱਥ ਹੈ ਜਾਂ ਕਿਹਦੀ ਨਲਾਇਕੀ ਕਰਕੇ। ਇਹ ਕਮਿਸ਼ਨ ਤੋਂ ਬੜੇ ਬੈਠੇ ਆ ਜੀ, ਹੁਣ ਤੱਕ ਬੇਅਦਬੀਆਂ ਦੇ ਕਮਿਸ਼ਨ ਬੈਠੇ ਆ, ਅਜੇ ਤੱਕ ਵੀ ਕੋਈ ਉਹਨਾਂ ਦੇ ਅ,
ਤੁਹਾਡੇ ਕੋਲ ਇਹਦੇ ਨਾਲੋਂ ਬੈਟਰ ਸੁਜੈਸ਼ਨ ਦਾ ਮੈਨੂੰ ਦਿਓ, ਮੈਂ ਇੱਥੋਂ ਹੁਣੇ ਬੋਲ ਦਿੰਦਾ।
ਇੰਦਰਜੀਤ ਫਰਮਾਨ ਦੀ ਵੀ ਇੱਕ video
ਖਹਿਰਾ ਸਾਹਿਬ ਜੇ
Sorry to say that, but there is nothing else we can.
ਸਾਹਮਣੇ ਆ ਰਹੀ ਹੈ।
ਆਪਾਂ ਜਿਹੜੇ ਸਿਸਟਮ 'ਚ ਰਹਿੰਦੇ ਆ, ਉਹਦੇ 'ਚ ਇਹੀ ਚੀਜ਼ਾਂ ਅਵੇਲੇਬਲ ਹੈ ਨਾ ਸਾਡੇ ਕੋਲ।
ਖਹਿਰਾ ਸਾਹਿਬ
ਲੀਗਲ ਫਰੇਮਵਰਕ ਦੇ ਅੰਦਰ ਹੀ ਅੰਦਰ ਡਿਮਾਂਡ ਕਰ ਸਕਦੇ ਨਾ। ਇਹ ਤਾਂ ਇਹਨਾਂ ਦੀ ਗਲਤੀ ਹੈ ਜਿਹੜੇ ਕਮਿਸ਼ਨ ਡਿਲੇਡ ਰਿਪੋਰਟਸ ਦਿੰਦੇ ਨੇ। ਹਾਂਜੀ,
ਖਹਿਰਾ ਸਾਹਿਬ, ਕਿਉਂਕਿ ਜਿਹੜਾ ਇਹ ਹੜ੍ਹਾਂ ਦਾ ਮੁੱਦਾ ਬਹੁਤ ਸੈਂਸਿਟਿਵ ਮੁੱਦਾ ਹੈ, ਲੋਕਾਂ ਦਾ ਜਾਨ ਮਾਲ ਦਾ ਨੁਕਸਾਨ ਹੋਇਆ। ਤੁਸੀਂ ਅੱਜ ਦੋ ਵੱਡੇ ਸਵਾਲ ਜਿਹੜੇ ਖੜੇ ਕੀਤੇ, ਇੱਕ ਕੇਂਦਰ ਦਾ ਕਿ ਕੇਂਦਰ ਨੇ ਇੱਕ ਟਵੀਟ ਤੱਕ ਨਹੀਂ ਕੀਤਾ ਔਰ ਜਿਹੜੀ ਅਸੈਸਮੈਂਟ ਵਗੈਰਾ ਦੀ ਤੁਸੀਂ ਗੱਲ ਕੀਤੀ ਵੀ ਕੇਂਦਰ ਨੇ ਨਹੀਂ ਕਰਵਾਈ, ਤੇ ਇਹਦੇ ਵਿੱਚ ਅਸੈਸਮੈਂਟ ਕੇਂਦਰ ਨੇ ਕਰਵਾਉਣੀ ਹੈ ਜਾਂ ਪੰਜਾਬ ਸਰਕਾਰ ਨੇ? ਦੂਸਰਾ, ਤੁਸੀਂ ਗੱਲ ਕਹੀ ਹੈ ਕਿ ਜਿਹੜਾ ਟਾਈਮ ਤੇ ਪਾਣੀ ਰਿਲੀਜ਼ ਨਹੀਂ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਹਰਿਆਣੇ ਦਾ ਮੁੱਦਾ ਸੀਗਾ, ਜਦੋਂ ਹਰਿਆਣੇ ਦੀ ਗੱਲ ਆਈ ਸੀ, ਉਦੋਂ ਇਹ ਰਾਜਨੀਤੀ, ਉਦੋਂ ਜਦੋਂ ਉਦੋਂ ਪਾਣੀ ਰਿਲੀਜ਼ ਕਰਨਾ ਚਾਹੀਦਾ ਸੀਗਾ ਜਾਂ ਪਾਣੀ ਉਦੋਂ ਰਿਲੀਜ਼ ਨਹੀਂ, ਤੁਸੀਂ ਰਿਲੀਜ਼ ਤੋਂ ਤੁਹਾਡਾ ਕੀ ਤੁਸੀਂ ਕਹੇ ਪਾਣੀ ਟਾਈਮ ਤੇ ਰਿਲੀਜ਼ ਨਹੀਂ।
ਮੈਂ ਤੁਹਾਨੂੰ ਕਹਿ ਤਾਂ ਦਿੱਤਾ ਵਾ ਕਿ ਇਹ ਐਕਸਪਰਟਸ ਦੀ ਕਮੇਟੀ ਦੀ ਐਡਵਾਈਸ ਲੈਣੀ ਚਾਹੀਦੀ ਹੈ ਕਿ when is the water to be released and how much quantum of water should be released from the dams. ਇਹ ਤਾਂ ਹੁਣ ਐਕਸਪਰਟਸ ਦੱਸ ਸਕਦੇ ਨਾ।
ਨਹੀਂ, ਤੁਸੀਂ ਕਿਹਾ ਨਾ ਪਾਣੀ ਟਾਈਮ ਤੇ ਰਿਲੀਜ਼ ਨਹੀਂ,
ਜਿਹੜਾ ਪਹਿਲਾਂ ਤੁਸੀਂ ਕਿਹਾ ਕਿ ਅਸੈਸਮੈਂਟ, ਇਹ ਦੋਨੋਂ ਸਰਕਾਰਾਂ ਦੀ ਫਰਜ਼ ਬਣਦਾ ਅਸੈਸਮੈਂਟ।
ਤੁਸੀਂ ਕਿਹਾ ਨਾ ਪਾਣੀ ਟਾਈਮ ਤੇ ਰਿਲੀਜ਼ ਨਹੀਂ ਕੀਤਾ ਉਹਨਾਂ ਨੇ।
ਮੈਂ ਤਾਂ ਕਿਹਾ ਵਾ ਕਿ ਹੁਣ ਐਤਕੀ ਕੀ ਹੋਇਆ ਕਿ ਉਹਨਾਂ ਨੇ ਜਦੋਂ ਪਾਣੀ ਨਹੀਂ ਰਿਲੀਜ਼ ਕੀਤਾ ਤੇ ਉਹਦਾ ਲੈਵਲ ਵੱਧਦੇ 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 ਇਸ ਲੈਵਲ ਤੱਕ ਚਲੇ ਗਿਆ ਕਿ ਇੱਕਦਮ ਜਦੋਂ ਛੱਡਿਆ ਤਾਂ ਫਲੱਡਸ ਆ ਗਏ। ਤੁਸੀਂ ਇਹਨੂੰ
ਰਚਨਾ ਹੁੰਦੀ, ਤੁਸੀਂ ਆਹ ਕਰੋ ਕੰਮ ਤਾਂ ਸਟੇਟ ਗਵਰਨਮੈਂਟ ਨੇ ਕਿਤੇ ਜਾਂ ਕਰਨਾ ਉੱਥੇ ਸੈਂਟਰ।
ਇਹ ਕੇਂਦਰ ਦਾ ਕੇਂਦਰ ਜੀ ਕੇਂਦਰ ਦਾ ਫਰਜ਼ ਹੈ। ਬਹੁਤ ਵੱਡਾ ਇਨੋਰਮਸ ਲਾਸ ਹੋਇਆ ਵਾ। ਕੇਂਦਰ ਦਾ ਵੀ ਇਕੁਅਲ ਰਿਸਪੌਂਸਿਬਿਲਿਟੀ ਹੈ to send their own independent teams and assess the damage.
ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਇਹ ਕੁਦਰਤੀ ਆਫਤ ਹੈ ਤੇ ਜਿਹੜਾ ਮੁਆਵਜ਼ੇ ਦੀ ਗੱਲ ਤਾਂ ਅਸੀਂ ਬਾਅਦ ਚ ਕਰਾਂਗੇ, ਹਜੇ ਤਾਂ ਹੜ੍ਹ ਦੇ ਨਾਲ ਨਜਿੱਠੀਏ ਕਿਉਂਕਿ ਜਿਹੜੇ ਹੜ੍ਹ ਆ ਰਹੇ ਨੇ।
ਹੜ੍ਹ ਨਾਲ ਕਿਹੜਾ ਨਜਿੱਠ ਰਹੇ ਨੇ? ਕਿੱਥੇ ਇਹਨਾਂ ਨੇ ਮਦਦ ਕੀਤੀ ਹੈ? ਕਿਹੜੇ ਬੰਨ ਨੂੰ ਜਾ ਕੇ ਬੰਨਿਆ ਵਾ? ਕਿੱਥੇ ਲੋਕਾਂ ਦੇ ਪਿੱਛੇ ਖੜੇ ਨੇ? ਕਿੱਥੇ ਇਹਨਾਂ ਦੀ ਮਸ਼ੀਨਰੀ ਆ? ਉਹਦੀ ਵੀ ਮਦਦ ਨਹੀਂ ਕੀਤੀ ਤੇ ਉਹਨਾਂ ਨਾਲ ਬਾਅਦ ਚ ਕਦੋਂ ਗੱਲ ਕਰੋਗੇ? ਹੁਣ ਤਾਂ ਪੰਜਾਬ ਡੁੱਬਿਆ ਪਿਆ ਵਾ। ਇਹਦੀ ਸਾਰੀ ਅਸੈਸਮੈਂਟ ਰਿਪੋਰਟ ਪੰਜਾਬ ਨੂੰ ਹੁਣ ਤੱਕ ਕੰਪਲੀਟ ਰਿਪੋਰਟ ਕਰਕੇ, full with facts and figures and the losses incurred, by now it should have been in the on the table of the Prime Minister. Prime Minister ਨੂੰ ਕਹਿੰਦੇ ਕਿ ਸਾਡਾ ਇੰਨਾ ਲਾਸ ਹੋਇਆ ਤੇ ਤੁਸੀਂ ਐਟਲੀਸਟ ਇੰਟਰਿਮ ਰਿਲੀਫ ਤਾਂ ਰਿਲੀਜ਼ ਕਰੋ।
ਇਹਨਾਂ ਕੋਲ ਤਾਂ ਪੈਸੇ ਕੋਈ ਨਹੀਂਗਾ। ਤੁਸੀਂ ਮੈਨੂੰ ਦੱਸ ਦਿਓ ਕਿ ਕਿਸ ਜਗ੍ਹਾ ਦੇ ਉੱਤੇ ਪੰਜਾਬ ਗਵਰਨਮੈਂਟ ਦੀ ਕੋਈ ਐਕਟਿਵ ਸਪੋਰਟ ਲੋਕਾਂ ਨੂੰ ਨਜ਼ਰ ਆਈ ਹੈ?
ਖਹਿਰਾ ਸਾਹਿਬ, ਸੋਸ਼ਲ ਮੀਡੀਆ ਤੇ ਇਹ ਵੀ ਚੱਲ ਰਿਹਾ ਕਿ ਅ, ਰਾਜਨੀਤਿਕ ਪਾਰਟੀਆਂ ਰਾਜਨੀਤੀ ਜ਼ਿਆਦਾ ਕਰ ਰਹੀਆਂ ਲੇਕਿਨ ਕੰਮ ਘੱਟ ਕਰ ਰਹੀਆਂ, ਉਹਦੇ ਬਾਰੇ ਤੁਸੀਂ ਕਿੱਦਾਂ
ਐਜ਼ ਇੰਦਰਜੀਤ ਕੌਰ ਮਾਨ ਦੀ ਵੀਡੀਓ ਵੀ viral ਹੋਈ ਸੀ, ਸੰਗੋਵਾਲ ਵਾਲੇ ਏਰੀਆ ਦੇ ਵਿੱਚ ਕਿਸਾਨ ਆਗੂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਐਂਡ ਕਾਫੀ ਜਿਹੜੇ ਨੇ ਬੋਲ ਬਦਤਮੀਜ਼ ਹੋਏ।
ਮੈਂ ਦੇਖਿਆ ਜੋ ਲੜ ਰਹੀ ਆ ਉਹਨਾਂ ਨੂੰ। ਹਾਂਜੀ, ਬਹੁਤ ਮਾੜੀ ਗੱਲ ਹੈ ਜਦੋਂ ਜਦੋਂ ਐਮਐਲਏਜ਼ ਆਮ ਜਨਤਾ ਦੇ ਖਿਲਾਫ ਜਾਂ ਕਿਸਾਨ ਜਥੇਬੰਦੀਆਂ ਦੇ ਖਿਲਾਫ ਅਪਸ਼ਬਦ ਬੋਲਦੇ ਨੇ, ਉਹਨਾਂ ਨੂੰ ਦਲਾਲ ਕਿਹਾ ਗਿਆ ਉਹ 'ਚ ਔਰ ਰੂਡਲੀ ਬੋਲਦੇ ਨੇ। ਇੱਥੋਂ ਸਾਰੀ ਗੱਲ ਨਜ਼ਰ ਆ ਰਹੀ ਆ ਕਿ ਇਹ ਕੋਈ ਆਮ ਆਦਮੀ ਪਾਰਟੀ ਰਹਿ ਨਹੀਂ ਗਈ, ਇਹ ਅਮੀਰ ਆਦਮੀ ਪਾਰਟੀ ਆ, ਇਹ ਖਾਸ ਆਦਮੀਆਂ ਦੀ ਪਾਰਟੀ ਬਣ ਗਈ, ਹੰਕਾਰੀਆਂ ਦੀ ਪਾਰਟੀ ਬਣ ਗਈ ਆ ਔਰ they should respect the sentiments and wishes of the people. ਤੁਸੀਂ ਪੁੱਛ ਰਹੇ ਸੀਗੇ ਕਿ ਰਾਜਨੀਤੀ, ਬਹੁਤ ਲੋਕ ਆਪਣੇ ਆਪਣੇ ਹਲਕਿਆਂ ਦੇ ਵਿੱਚ ਲੱਗੇ ਹੋਏ ਨੇ, ਬਹੁਤ ਲੋਕ ਯਤਨ ਕਰ ਰਹੇ ਨੇ। ਮੇਰਾ ਤੁਸੀਂ ਜੇ ਸੋਸ਼ਲ ਮੀਡੀਆ ਖੋਲ੍ਹੋਗੇ ਤਾਂ for the last about at least ਅੱਠ ਦਸ ਦਿਨ ਤੋਂ ਜਦੋਂ ਜ਼ਿਆਦਾ ਪਾਣੀ ਆ ਗਿਆ, we have been proactively supporting the people, helping people and ਜੋ ਸਾਡੇ ਤੋਂ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਉਹਨਾਂ ਦੀ ਮਦਦ ਕਰ ਰਹੇ ਹਾਂ।
ਇੱਕ ਸਰ ਆਖਰੀ ਅ, ਅ, ਲੋਕੀ ਗੱਲ ਗੱਲ ਕਰ।
ਸਰ, ਹਰ ਜ਼ਿਲ੍ਹੇ ਦਾ ਡੀਸੀ ਡੀਸੀ ਵੱਲੋਂ ਬਿਆਨ ਦਿੱਤੇ ਜਾ ਰਹੇ ਆ ਕਿ ਜਿਹੜਾ ਫਲੱਡ ਦੇ ਇਫੈਕਟਡ ਜਿੰਨੇ ਵੀ ਲੋਕ ਹੈਗੇ, ਸਾਡੇ ਵੱਲੋਂ ਪ੍ਰੋਐਕਟਿਵ ਜਿੰਨੀ ਵੀ ਹੋ ਸਕਦਾ, ਜਿਹੜੀ ਵੀ ਉਹਨਾਂ ਦੀ ਬੇਸਿਕ ਨੀਡਸ ਆ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਤੇ ਫਲੱਡ ਨਾਲ ਲੜਨ ਲਈ ਸਾਡੀ ਜਿਹੜੀ ਪੂਰੀ ਟੀਮ ਆ, ਉਹ ਪੂਰੇ ਕੰਟਰੋਲ 'ਚ ਆ, ਲੋਕਾਂ ਦੀ ਪੂਰੀ ਜਾਨ ਮਾਲ ਦਾ ਨੁਕਸਾਨ ਨਹੀਂ ਹੋ ਰਿਹਾ।
ਕਿਹੜੀ ਇਹ ਕਿਹਦਾ ਬਿਆਨ ਹੈ? ਕਿਹਦਾ ਬਿਆਨ ਹੈ?
ਡੀਸੀ।
ਡੀਸੀ ਸਾਹਿਬ।
ਡੀਸੀ ਕਿਹੜਾ? ਇਹਨਾਂ ਦੇ ਇਹਨਾਂ ਦੇ
ਹਰ ਜ਼ਿਲ੍ਹੇ ਦੇ
ਹਰ ਜ਼ਿਲ੍ਹੇ ਦੇ ਡੀਸੀ ਦੇ ਰਹੇ।
ਡੀਸੀਆਂ ਦੇ ਕੁਝ ਨਹੀਂ ਪੱਲੇ ਵਿਚਾਰਿਆਂ ਦੇ, ਇਹ ਤਾਂ ਐਵੇਂ ਡਮੀਜ਼ ਨੇ। They are all dummies, they are powerless people. ਇਹਨਾਂ ਨੂੰ ਕਹੋ ਆਪਣਾ ਕੋਈ ਕੋਈ ਵੀ ਜ਼ਿਲ੍ਹੇ ਦਾ ਕੋਈ ਇੰਪੋਰਟੈਂਟ ਅਫਸਰ ਬਦਲ ਕੇ ਦਿਖਾ ਦੇਣ, ਸਾਰੇ ਤਾਂ ਉੱਤੋਂ ਹੁਕਮ ਆ ਰਹੇ ਨੇ, ਉਹਨਾਂ ਦੇ ਵੀ ਉੱਤੇ ਬੰਦੇ ਦਿੱਲੀ ਦੇ ਬੈਠੇ ਨੇ। ਸੋ ਇਹ ਤਾਂ ਇੱਕ ਛੋਟੀ ਜਿਹੀ ਇੱਕ ਕੀ ਕਹਿੰਦੇ ਹੁੰਦੇ, ਸਾਰੀ ਚੈਸ ਦੀ ਗੇਮ ਦੇ ਵਿੱਚ ਛੋਟੇ ਜਿਹੇ ਮੋਹਰੇ ਨੇ। ਇਹ ਸਟੇਟਮੈਂਟ ਜੇ ਦੇਣੀ ਆ ਤੇ ਪੰਜਾਬ ਦਾ ਚੀਫ ਮਿਨਿਸਟਰ ਦੇਵੇ। ਜਿੱਦਾਂ ਦਾ ਵੱਡਾ ਡੈਮੇਜ ਹੋਇਆ ਪੰਜਾਬ ਦੇ ਵਿੱਚ, ਕੀ ਉਹਨੇ ਇਹ ਅਸ਼ੋਰ ਕੀਤਾ ਲੋਕਾਂ ਨੂੰ ਕਿ ਅਸੀਂ ਕੁਝ ਨਹੀਂ ਹੋਣ ਦਿਆਂਗੇ, ਸਾਰੀਆਂ ਟੀਮਾਂ ਤਾਇਨਾਤ ਨੇ? ਕਿਉਂਕਿ ਕਿਤੇ ਵੀ ਤਾਇਨਾਤ ਨਹੀਂ। ਗਵਰਨਮੈਂਟ ਕੋਲ ਇੰਨਾ ਮੈਕੈਨਿਜ਼ਮ, ਇਨਫਰਾਸਟ੍ਰਕਚਰ ਹੀ ਹੈ ਨਹੀਂਗਾ ਜਿਹੜਾ ਪੰਜਾਬ ਦੇ ਲੋਕਾਂ ਦੀ ਮਦਦ ਕਰ ਸਕੇ।
ਖਹਿਰਾ ਸਾਹਿਬ, ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਹੜਾ ਪਠਾਨ ਮਾਜਰਾ ਦਾ ਐਗਰੈਸ਼ਨ ਸੀਗਾ, it was just against the Delhi, not the Punjab government?
ਉਹ ਹੈ ਤਾਂ ਅਲਟੀਮੇਟਲੀ ਪੜੋਗੇ ਤਾਂ ਦੋਨਾਂ ਤੋਂ ਦੋਨਾਂ ਦੇ ਖਿਲਾਫ ਹੀ ਸੀਗਾ, ਪਰ ਉਹਨੂੰ ਕੰਸਟਰੂ ਕਰ ਲਓ ਕਿ ਉਹ ਕਹਿ ਰਿਹਾ ਸੀਗਾ ਕਿ ਦਿੱਲੀ ਵਾਲਿਆਂ ਨੇ ਸਾਡੀ ਸਟੇਟ ਤੇ ਕਬਜ਼ਾ ਕੀਤਾ, ਉਹ ਇਹ ਜਰ ਨਹੀਂ ਸਕੇ।